ਖੇਡ ਸੰਸਾਰ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰਾਂਗੇ ਦੋ ਖੇਡਾਂ ਬਾਰੇ। ਦੋ ਖੇਡਾਂ ਅਜਿਹੀਆਂ ਜਿਨ੍ਹਾਂ ਦਾ ਨਾਂ ਵੀ ਮਿਲਦਾ ਜੁਲਦਾ ਹੈ ਤੇ ਜਿਨ੍ਹਾਂ ਦਾ ਸੁਭਾਅ ਵੀ ਮਿਲਦਾ ਜੁਲਦਾ ਹੈ। ਇੱਕ ਖੇਡ ਉਹ ਹੈ ਜਿਹਦਾ ਨਾਂ ਤੁਸੀਂ ਸੁਣਿਆ ਹੋਵੇਗਾ, ਦੂਜੀ ਖੇਡ ਉਹਦੇ ਨਾਲ ਮਿਲਦੀ ਜੁਲਦੀ ਹੈ ਜਿਹੜੀ ਇੱਕ ਨਵੀਂ ਖੇਡ ਮੰਨੀ ਜਾਂਦੀ ਹੈ ਪਰ ਤੇਜ਼ੀ ਨਾਲ ਪ੍ਰਸਿੱਧ ਹੋ ਰਹੀ ਹੈ। ਮੁੱਕੇਬਾਜ਼ੀ ਦੀ ਗੱਲ ਕਰ ਰਹੇ ਹਾਂ ਅਤੇ ਨਾਲ ਹੀ ਗੱਲ ਕਰਾਂਗੇ ਕਿੱਕ ਬਾਕਸਿੰਗ ਦੀ, ਜੋ ਮੁੱਕੇਬਾਜ਼ੀ ਵਰਗੀ ਹੀ ਇੱਕ ਲੋਕਪ੍ਰਿਆ ਖੇਡ ਹੈ। ਅਤੇ ਇਹਨਾਂ ਖੇਡਾਂ ਬਾਰੇ ਗੱਲ ਕਰਾਂਗੇ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਮੁੱਕੇਬਾਜ਼ੀ ਵੀ ਕੀਤੀ ਹੋਈ ਹੈ ਅਤੇ ਮੌਜੂਦਾ ਸਮੇਂ ਕਿੱਕ ਬਾਕਸਿੰਗ ਦੀ ਖੇਡ ਵਿੱਚ ਵਿਸ਼ਵ ਪੱਧਰੀ ਐਥਲੀਟ ਵਜੋਂ ਜਾਣੇ ਜਾਂਦੇ ਨੇ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਵਿਸ਼ਵ ਕੱਪ ਵਿੱਚ ਕਿੱਕ ਬਾਕਸਿੰਗ ਦਾ ਸੋਨੇ ਦਾ ਮੈਡਲ ਵੀ ਜਿੱਤਿਆ ਹੋਇਆ। ਸਾਡੇ ਨਾਲ ਗੱਲ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਅੰਤਰਰਾਸ਼ਟਰੀ ਕਿੱਕ ਬਾਕਸਿੰਗ ਐਥਲੀਟ ਪ੍ਰਿਅੰਕਾ ਠਾਕੁਰ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ।
Thank you so much sir.
ਤੇ ਆਪਾਂ ਗੱਲਬਾਤ ਕਰਾਂਗੇ ਮੁੱਕੇਬਾਜ਼ੀ ਦੀ ਵੀ, ਕਿੱਕ ਬਾਕਸਿੰਗ ਦੀ ਵੀ, ਕਿਉਂਕਿ ਤੁਸੀਂ ਦੋਨਾਂ ਨਾਲ ਜੁੜੇ ਰਹੇ ਹੋ।
ਜੀ ਜ਼ਰੂਰ।
ਸ਼ੁਰੂ ਵਿੱਚ ਥੋੜ੍ਹਾ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡਾ ਸਫ਼ਰ ਕਿੱਥੋਂ ਸ਼ੁਰੂ ਹੋਇਆ?
ਜੀ ਸਰ, ਮੈਂ ਜਲੰਧਰ ਦੀ ਰਹਿਣ ਵਾਲੀ ਹਾਂ।
ਜੀ।
ਤਾਂ ਮੇਰੀ ਇੱਧਰੋਂ ਹੀ ਮੇਰਾ ਸਫ਼ਰ ਐਕਚੁਅਲੀ ਸਟਾਰਟ ਹੋਇਆ।
ਅੱਛਾ ਜੀ।
ਮੈਂ ਛੋਟੇ ਹੁੰਦੇ ਬਹੁਤ ਸ਼ਰਾਰਤੀ ਸੀ, ਤਾਂ ਮੇਰੀ ਮੰਮੀ ਨੇ ਮੈਨੂੰ ਸਪੋਰਟਸ 'ਚ ਪਾਇਆ ਆ।
ਜੀ। ਜੀ।
ਜੀ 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 ਤਾਂ ਉੱਧਰੋਂ ਹੀ ਸਟਾਰਟ ਹੋਇਆ।
ਜੀ। ਸੋ ਪਰਿਵਾਰਕ ਪ੍ਰੇਰਨਾ ਤੁਹਾਨੂੰ ਮਿਲੀ ਖੇਡਾਂ ਦੇ ਖੇਤਰ ਵਿੱਚ ਆਉਣ ਲਈ, ਪਰ ਬਹੁਤ ਸਾਰੀਆਂ ਖੇਡਾਂ ਤੁਹਾਡੇ ਸਾਹਮਣੇ ਉਸ ਸਮੇਂ ਹੋਣਗੀਆਂ।
ਜੀ ਜੀ।
ਤੁਸੀਂ ਮੁੱਕੇਬਾਜ਼ੀ ਨੂੰ ਸ਼ੁਰੂ ਵਿੱਚ ਕਿਉਂ ਚੁਣਿਆ? ਕਿ ਤੁਹਾਨੂੰ ਸ਼ੌਕ ਸੀ ਇਹਦਾ ਜਾਂ ਕਿਸੇ ਤੋਂ ਪ੍ਰੇਰਨਾ ਮਿਲੀ ਤੁਹਾਨੂੰ? ਮੁੱਕੇਬਾਜ਼ੀ ਨੂੰ ਤੁਸੀਂ ਕਿਵੇਂ ਚੁਣਿਆ?
ਐਕਚੁਅਲੀ ਸਰ, ਮੈਂ ਨਹੀਂ, ਮੇਰੀ ਮੰਮੀ ਨੇ ਮੁੱਕੇਬਾਜ਼ੀ ਨੂੰ ਚੁਣਿਆ, ਕਿਉਂਕਿ ਮੈਂ ਅੱਠ ਅੱਠ ਸਾਲ ਦੀ ਸੀ ਜਦੋਂ ਮੈਂ ਸਪੋਰਟਸ ਸ਼ੁਰੂ ਕੀਤੀ ਆ।
ਅੱਛਾ ਜੀ। ਜੀ। ਅੱਛਾ ਜੀ।
ਤਾਂ ਮੈਂ ਬਹੁਤ ਸ਼ੈਤਾਨ ਸੀ।
ਹੂੰ।
ਤਾਂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ, ਮੈਂ ਗਲੀ 'ਚ ਜਾ ਕੇ ਲੜਨਾ। ਤਾਂ ਮੰਮੀ ਨੇ ਕਿਹਾ ਜੇ ਤੂੰ ਲੜਨਾ ਹੀ ਹੈ ਤੇ ਜਾ ਉੱਧਰ ਲੜ।
ਹੂੰ। ਜੀ।
ਤੇ ਕਿਸੇ ਨੇ ਕਿਹਾ ਕਿ ਮੁੱਕੇਬਾਜ਼ੀ 'ਚ ਵਨ ਮੁੱਕੇਬਾਜ਼ੀ 'ਚ ਵਨ ਟੂ ਵਨ ਤੁਸੀਂ ਫਾਈਟ ਹੁੰਦੀ ਆ।
ਹਾਂਜੀ।
ਕਹਿੰਦੇ ਹੋਕੀ ਹੁਕੀ 'ਚ ਤਾਂ ਐਵੇਂ ਲੱਤਾਂ ਲੁੱਤਾਂ ਤੁੜਾ ਲੂ ਕੁੜੀ।
ਜੀ।
ਤਾਂ ਉਦੋਂ ਕਿਸੇ ਨੇ ਨਹੀਂ ਦੱਸਿਆ ਕਿ ਮੂੰਹ ਟੁੱਟ ਜੂ ਉਹਦਾ ਕੀ ਹੋਊ।
ਹੂੰ।
ਪਰ ਬਹੁਤ ਮਜ਼ਾ ਆਇਆ ਮੈਨੂੰ ਬਾਕਸਿੰਗ ਕਰਕੇ।
ਜੀ। ਸੋ ਤੁਹਾਡੀ ਮਾਤਾ ਜੀ ਨੇ ਤੁਹਾਡੇ ਹੁਨਰ ਨੂੰ ਪਛਾਣਿਆ ਤੇ ਉਹਨੂੰ ਸਹੀ ਬੰਨੇ ਤੋਰਿਆ, ਪ੍ਰੇਰਿਤ ਕੀਤਾ ਤੁਹਾਨੂੰ।
ਜੀ।
ਤੇ ਫਿਰ ਤੁਸੀਂ ਮੁੱਕੇਬਾਜ਼ੀ ਦੀ ਸਿਖਲਾਈ ਵੀ ਲਈ, ਟ੍ਰੇਨਿੰਗ ਲਈ ਹੋਵੇਗੀ ਸੁਭਾਵਿਕ ਤੌਰ ਤੇ।
ਜੀ ਜੀ।
ਉਸ ਸਮੇਂ ਬਾਰੇ ਸਾਨੂੰ ਦੱਸੋ ਕਿ ਤੁਸੀਂ ਕਿਹਨਾਂ ਕੋਲੋਂ ਟ੍ਰੇਨਿੰਗ ਲਈ, ਕਿੱਥੇ ਟ੍ਰੇਨਿੰਗ ਲਈ ਤੇ ਕਿਹੜੀ ਉਮਰ ਵਿੱਚ ਤੁਸੀਂ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ ਸੀ?
ਸਰ, ਮੈਂ ਅੱਠ ਸਾਲ 'ਚ ਅੱਠ ਸਾਲ ਦੀ ਉਮਰ ਤੋਂ ਹੀ ਸਟਾਰਟ ਕਰਤਾ ਸੀ ਸਿਖਲਾਈ ਲੈਣਾ, ਬਟ ਤੁਸੀਂ ਕਹਿ ਸਕਦੇ ਹੋ ਕਿ ਉਦੋਂ ਇੰਨਾ ਸੀਰੀਅਸ ਨਹੀਂ ਸੀ, ਕਿਉਂਕਿ ਅਸੀਂ ਅਸੀਂ ਵੀ ਬੱਚੇ ਸੀ ਅਤੇ ਇੰਜਰੀ ਦਾ ਡਰ ਰਹਿੰਦਾ।
ਜੀ। ਹੂੰ। ਜੀ।
ਪਰ ਸਾਡੇ ਕੋਚ ਨੇ, ਕੋਚ ਸਰ ਨੇ ਬਹੁਤ ਸਾਡਾ ਸਾਥ ਦਿੱਤਾ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਬੇਸਿਕ ਕਰਾਇਆ ਅਤੇ ਮੈਂ ਤਿੰਨ ਚਾਰ ਸਾਲ ਬੇਸਿਕ ਕੀਤਾ ਪਹਿਲੇ, ਅਤੇ ਫਿਰ ਉਸ ਤੋਂ ਬਾਅਦ ਮੈਂ ਟੂਰਨਾਮੈਂਟ ਖੇਡਣੇ ਸਟਾਰਟ ਕੀਤੇ।
ਜੀ। ਅੱਛਾ ਜੀ।
ਫਿਰ ਮੈਂ ਪ੍ਰੋਪਰ ਮਤਲਬ ਟ੍ਰੇਨਿੰਗ ਕੀਤੀ ਆ, ਅਤੇ ਸਾਡੀ ਟ੍ਰੇਨਿੰਗ ਤਾਂ ਸਾਰਾ ਸਾਲ ਹੀ ਚੱਲਦੀ ਹੈ ਜੀ, ਕੋਈ ਰੈਸਟ ਟਾਈਮ ਨਹੀਂ ਆ।
ਜੀ। ਜੀ। ਅੱਛਾ ਜੀ।
ਬਟ ਆਹ ਹੁੰਦਾ ਕਿ ਪਲੇਅਰ ਦੀ ਪੀਕ ਹਾਈ ਅਤੇ ਲੋ ਹੁੰਦੀ ਹੈ, ਬਟ ਉਹ ਤੋਂ ਵੱਖਰਾ ਤਾਂ ਕੁਛ ਨਹੀਂ, ਪ੍ਰੈਕਟਿਸ ਤਾਂ ਸਾਰਾ ਸਾਲ ਚੱਲਦੀ ਆ ਜੀ।
ਹੂੰ। ਜੀ। ਸੋ ਤੁਸੀਂ ਸਿਖਲਾਈ ਵੀ ਲਈ ਤੇ ਲੰਮਾ ਸਮੇਂ ਦਾ ਅਭਿਆਸ ਵੀ ਕੀਤਾ।
ਜੀ।
ਫਿਰ ਸਾਨੂੰ ਉਸ ਸਮੇਂ ਬਾਰੇ ਦੱਸੋ ਕਿ ਜਦੋਂ ਤੁਸੀਂ ਮੁਕਾਬਲੇ ਖੇਡਣੇ ਸ਼ੁਰੂ ਕੀਤੇ, ਸ਼ੁਰੂਆਤੀ ਦੌਰ ਵਿੱਚ ਜਦੋਂ ਤੁਸੀਂ ਟ੍ਰੇਨਿੰਗ ਲੈਣ ਉਪਰੰਤ ਖੇਡਣਾ ਸ਼ੁਰੂ ਕੀਤਾ, ਪਹਿਲੇ ਕਿਹੜੇ ਉਹ ਟੂਰਨਾਮੈਂਟ ਸੀ ਜਿਨ੍ਹਾਂ ਵਿੱਚ ਤੁਸੀਂ ਹਿੱਸਾ ਲਿਆ?
ਹਾਂਜੀ। ਹੂੰ ਹੂੰ ਸਰ, ਮੈਂ ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ 'ਚ ਸਟੇਟ ਟੂਰਨਾਮੈਂਟ ਖੇਡੀ ਸੀ, ਅਤੇ ਉਹ ਮੇਰਾ ਸਭ ਤੋਂ ਪਹਿਲਾਂ ਤੁਸੀਂ ਕਹਿ ਸਕਦੇ ਹੋ ਕਿ ਐਕਸਪੀਰੀਅੰਸ ਸੀ, ਅਤੇ ਮੈਨੂੰ ਬਹੁਤ ਹੀ ਐਕਸਾਈਟਮੈਂਟ ਸੀ ਕਿਉਂਕਿ ਮੈਂ ਤਿੰਨ ਚਾਰ ਸਾਲ ਤੋਂ ਆਲਰੇਡੀ ਬਾਕਸਿੰਗ ਕਰ ਰਹੀ ਸੀ।
ਜੀ। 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 ਹੂੰ।
ਅਤੇ ਜਦੋਂ ਮੈਂ ਪਹਿਲੀ ਵਾਰੀ ਖੇਡਿਆ ਤਾਂ ਮੈਨੂੰ ਇੱਦਾਂ ਸੀ ਕਿ ਮੈਂ ਹੁਣ ਤਾਂ ਗੋਲਡ ਹੀ ਲੈ ਕੇ ਜਾਣਾ, ਅਤੇ ਰੱਬ ਨੇ ਸੁਣੀ, ਮਿਹਨਤ ਵੀ ਰੰਗ ਲਾਈ ਅਤੇ ਮੇਰਾ ਗੋਲਡ ਆਇਆ।
ਜੀ। ਜੀ। ਜੀ।
ਉਸ ਤੋਂ ਬਾਅਦ ਮੈਂ ਮਤਲਬ ਨੈਸ਼ਨਲ ਖੇਡਣ ਗਈ ਸੀ, ਉੱਧਰ ਮੇਰਾ ਬ੍ਰਾਊਨਜ਼ ਆਇਆ।
ਹੂੰ। ਜੀ।
ਪਹਿਲਾਂ ਮੈਂ ਸਬ ਜੂਨੀਅਰ ਟੂਰਨਾਮੈਂਟ ਖੇਡੀ ਹਾਂ, ਅਤੇ ਉਸ ਵੇਲੇ ਮੈਂ ਬਹੁਤ ਮੋਟੀਵੇਟਿਡ ਸੀ, ਅਤੇ ਉਸ ਤੋਂ ਬਾਅਦ ਬਸ ਕਦੇ ਛੱਡਿਆ ਹੀ ਨਹੀਂ, ਅਤੇ ਰੱਬ ਦੀ ਮਿਹਰ ਰਹੀ ਕਿ ਮੈਂ ਅੱਜ ਤੱਕ ਕਦੇ ਵੀ ਸਟੇਟ ਨਹੀਂ ਹਾਰੀ।
ਜੀ। ਅੱਛਾ ਜੀ। ਜੀ।
ਮੈਂ ਹਮੇਸ਼ਾ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਟੇਟ ਚੈਂਪੀਅਨਸ਼ਿਪ ਖੇਡੀ ਹਾਂ, ਅਤੇ ਹਮੇਸ਼ਾ ਮੇਰਾ ਗੋਲਡ ਰਿਹਾ ਜੀ।
ਅੱਛਾ ਜੀ। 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 ਇਹ ਵੀ ਜਾਣਨਾ ਚਾਹਾਂਗੇ ਕਿ ਮੁੱਕੇਬਾਜ਼ੀ ਦੇ ਵਿੱਚ ਬਹੁਤ ਸਾਰੇ ਭਾਰ ਵਰਗ ਹੁੰਦੇ ਆ, ਤੁਸੀਂ ਕਿਹੜੇ ਭਾਰ ਵਰਗ ਤੋਂ ਸ਼ੁਰੂਆਤ ਕੀਤੀ ਤੇ ਹੋਰ ਵੀ ਤੁਸੀਂ ਕਿਸੇ ਭਾਰ ਵਰਗ ਵਿੱਚ ਖੇਡੇ, ਉਹਨਾਂ ਬਾਰੇ ਵੀ ਸਾਨੂੰ ਦੱਸੋ।
ਹਾਂਜੀ ਸਰ। ਜੀ ਸਰ, ਮੈਂ ਸ਼ੁਰੂਆਤ ਕੀਤੀ ਸੀ ਫੋਰਟੀ ਟੂ ਕੇ ਜੀ ਤੋਂ, ਅਤੇ ਸੀਨੀਅਰ ਆ ਕੇ ਮੈਂ ਸਿਕਸਟੀ ਕੇ ਜੀ ਖੇਡਿਆ, ਅਤੇ ਹੁਣ ਲਾਸਟ ਟੂ ਥਾਊਸੈਂਡ ਸੈਵਨਟੀਨ ਸਿਕਸਟੀਨ ਮੈਂ ਸੈਵਨਟੀ ਕੇ ਜੀ ਖੇਡਿਆ ਸੀ।
ਅੱਛਾ ਜੀ। ਜੀ। ਜੀ।
ਅਤੇ ਅੱਜ ਤੱਕ ਮੇਰੀ ਕਾਫੀ ਵਧੀਆ ਪਰਫੋਰਮੈਂਸ ਰਹੀ ਹੈ ਬਾਕਸਿੰਗ 'ਚ।
ਜੀ।
ਮੈਂ ਦੋ ਗੋਲਡ ਅਤੇ ਦੋ ਮੇਰੇ ਸਿਲਵਰ ਰਹੇ ਸਬ ਜੂਨੀਅਰ ਵੇਲੇ, ਅਤੇ ਦੋ ਮੇਰੇ ਸਿਲਵਰ ਰਹੇ ਯੂਥ ਵੇਲੇ, ਅਤੇ ਮੈਂ ਦੋ ਵਾਰ ਨੈਸ਼ਨਲ 'ਚ ਬ੍ਰੌਂਜ਼ ਮੈਡਲਿਸਟ ਹਾਂ।
ਜੀ। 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 ਅੱਛਾ ਜੀ।
ਹਾਂਜੀ, ਅਤੇ ਆਲ ਇੰਡੀਆ ਪੁਲਿਸ ਮੇਰੇ ਦੋ ਵਾਰ ਗੋਲਡ ਅਤੇ ਚਾਰ ਵਾਰੀ ਸਿਲਵਰ ਰਿਹਾ, ਅਤੇ ਰੱਬ ਦੀ ਮਿਹਰ ਨਾਲ ਮੈਂ ਦੋ ਤਿੰਨ ਇੰਟਰਨੈਸ਼ਨਲ ਟੂਰਨਾਮੈਂਟ ਵੀ ਖੇਡਿਆ, ਅਤੇ ਬਸ ਸਭ ਵਧੀਆ ਰਿਹਾ ਜੀ।
ਜੀ। ਜੀ। ਜੀ। ਸੋ ਇਸ ਤੋਂ ਪਹਿਲਾਂ ਕਿ ਆਪਾਂ ਤੁਹਾਡੇ ਦੂਜੇ ਸਫ਼ਰ ਦੀ ਗੱਲ ਕਰੀਏ, ਕਿੱਕ ਬਾਕਸਿੰਗ ਦੀ ਗੱਲ ਕਰੀਏ, ਮੁੱਕੇਬਾਜ਼ੀ ਦਾ ਜਿਹੜਾ ਤੁਹਾਡਾ ਸਫ਼ਰ ਰਿਹਾ, ਇਹ ਸਾਰਾ ਸਫ਼ਰ ਕਾਫੀ ਕਾਮਯਾਬੀ ਵਾਲਾ ਰਿਹਾ।
ਜੀ। ਜੀ।
ਕੁੱਲ ਮਿਲਾ ਕੇ ਤੁਸੀਂ ਇਸ ਤਜਰਬੇ ਨੂੰ ਕਿਵੇਂ ਦਾ ਮੰਨਦੇ ਹੋ ਆਪਣੇ ਲਈ, ਜੋ ਸਮਾਂ ਤੁਸੀਂ ਮੁੱਕੇਬਾਜ਼ੀ ਦੇ ਵਿੱਚ ਬਿਤਾਇਆ?
ਨਹੀਂ ਸਰ, ਉਹ ਵੀ ਬਹੁਤ ਐਕਸਪੀਰੀਅੰਸ ਦਾ ਸਮਾਂ ਸੀ।
ਜੀ।
ਬਾਕੀ ਸ਼ਿਕਾਇਤਾਂ ਤਾਂ ਸਾਰਿਆਂ ਨੂੰ ਹੀ ਰਹਿੰਦੀਆਂ, ਮੈਨੂੰ ਵੀ ਕਾਫੀ ਸ਼ਿਕਾਇਤਾਂ ਨੇ, ਬਟ ਉਸ ਤੋਂ ਜ਼ਿਆਦਾ ਗ੍ਰੈਟੀਟਿਊਡ ਆ ਕਿ ਮੈਨੂੰ ਕਾਫੀ ਮੌਕਾ ਮਿਲਿਆ ਤੇ ਮੈਂ ਆਪਣਾ ਜਿਹੜਾ ਕਹਿ ਸਕਦੇ ਹੋ ਕਿ ਜਨੂੰਨ ਆ ਉਹਨੂੰ ਜੀ ਪਾਈ, ਕਿਉਂਕਿ ਕਈ ਵਾਰੀ ਲੋਕੀ ਛੱਡ ਦਿੰਦੇ ਆ ਜਾਂ ਉਹਨਾਂ ਨੂੰ ਉਹ ਸਰਕਮਸਟੈਂਸਸ ਨਹੀਂ ਹੁੰਦੇ ਲੋਕਾਂ ਦੇ, ਬਟ ਮੈਨੂੰ ਪ੍ਰੋਪਰ ਚਾਂਸਸ ਮਿਲੇ ਤੇ ਮੈਂ ਸ਼ੁਕਰ ਕਰਦੀ ਹਾਂ।
ਹੂੰ ਜੀ ਜੀ ਹੂੰ ਜੀ। ਹੂੰ ਜੀ ਜੀ।
ਜੀ।
ਸੋ ਤੁਸੀਂ ਧੰਨਵਾਦੀ ਹੋ ਮੁੱਕੇਬਾਜ਼ੀ ਦੀ ਖੇਡ ਪ੍ਰਤੀ ਵੀ ਤੇ ਤੁਹਾਨੂੰ ਜੋ ਮੌਕੇ ਮਿਲੇ ਉਹਨਾਂ ਪ੍ਰਤੀ ਵੀ।
ਜੀ ਜੀ ਜ਼ਰੂਰ।
ਇਸ ਤੋਂ ਬਾਅਦ ਹੁਣ ਜਾਣਨਾ ਚਾਹਾਂਗੇ ਕਿ ਤੁਸੀਂ ਕਿੱਕ ਬਾਕਸਿੰਗ ਇੱਕ ਹੋਰ ਤਰ੍ਹਾਂ ਦੀ ਖੇਡ ਆ, ਮੁੱਕੇਬਾਜ਼ੀ ਵਰਗੀ ਖੇਡ ਆ, ਪਰ ਕਾਫੀ ਕੁਝ ਇਹਦਾ ਵੱਖਰਾ ਵੀ ਹੈ।
ਜੀ।
ਇੱਧਰ ਤੁਸੀਂ ਕਿਵੇਂ ਆਏ, ਇੱਧਰ ਆਉਣ ਦਾ ਸਬੱਬ ਕਿਵੇਂ ਬਣਿਆ? ਕਿਉਂਕਿ ਮੁੱਕੇਬਾਜ਼ੀ ਵਿੱਚ ਤੁਸੀਂ ਕਾਫੀ ਕਾਮਯਾਬ ਸਾਬਤ ਹੋ ਰਹੇ ਸੀ ਤੇ ਕਿੱਕ ਬਾਕਸਿੰਗ ਵੱਲ ਤੁਸੀਂ ਕਿਵੇਂ ਆਏ, ਫਿਰ ਇੱਧਰ ਆਉਣ ਦੀ ਕਿਵੇਂ ਸੋਚੀ ਜਾਂ ਕੀ ਸਬੱਬ ਬਣਿਆ?
Sir, actually I think player ਦੀ ਜ਼ਿੰਦਗੀ ਦਾ ਭਾਗ ਆ ਇੰਜਰੀ, ਤੇ ਮੇਰੀ ਦੋ ਤਿੰਨ ਵਾਰ ਕਾਫੀ ਇੰਜਰੀਆਂ ਹੋਈਆਂ ਮੈਨੂੰ ਤੇ ਮੈਂ ਰੀਹੈਬ ਵਗੈਰਾ ਕੀਤੇ, ਬਟ ਦੋ ਹਜ਼ਾਰ ਬਾਈ ਚ I think ਤੁਸੀਂ ਸੁਣਿਆ ਹੋਣਾ ਜਦੋਂ ਮੈਰੀ ਕਾਮ ਦੀ ਦਾ ਗੋਡਾ ਟੁੱਟਿਆ ਸੀ, ਉਸੇ ਵੇਲੇ ਮੇਰਾ ਵੀ ਗੋਡਾ ਟੁੱਟਿਆ ਸੀ।
ਹੂੰ ਜੀ। ਹੂੰ ਜੀ ਹਾਂਜੀ ਹਾਂਜੀ। ਅੱਛਾ ਜੀ।
ਤਾਂ ਮੇਰੀ ਏ ਸੀ ਐਲ ਦੀ ਇੰਜਰੀ ਕਰਕੇ ਮੇਰਾ ਮਤਲਬ ਬਹੁਤ ਡੀਮੋਰਲਾਈਜ਼ ਤੁਸੀਂ ਕਹਿ ਸਕਦੇ ਹੋ ਮੈਂ ਹੋ ਗਈ ਸੀ, ਤੇ ਮੇਰਾ ਆ ਹੋ ਗਿਆ ਸੀ ਕਿ ਮੈਂ ਹੁਣ ਸਪੋਰਟਸ ਨਹੀਂ ਕਰਨਾ।
ਜੀ ਜੀ।
ਤਾਂ ਜਦੋਂ ਮੈਂ ਆਪਣੇ ਸੈਂਟਰ ਆਈ ਪੀ ਏ ਪੀ, ਸਾਡੇ ਖੇਮਚੰਦ ਕੋਚ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਤੂੰ ਕੀ ਕਰ ਰਹੀ ਆ, ਇੰਨੀ ਸੋਹਣੀ ਤੇਰੀ ਗੇੜ ਖੇਡ ਆ, ਤਾਂ ਤੂੰ ਇੱਦਾਂ ਨਾ ਕਰ।
ਹੂੰ ਜੀ।
ਤਾਂ ਸਰ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਬਟ ਮੈਨੂੰ ਫਿਰ ਵੀ ਦੋ ਸਾਲ ਲੱਗੇ, ਇੱਕ ਤਾਂ ਆਪਰੇਸ਼ਨ ਕਰਾਉਣ 'ਚ ਤੇ ਬਾਅਦ 'ਚ ਰੀਹੈਬ 'ਚ।
ਜੀ। ਜੀ।
ਤੇ ਸਰ ਨੇ ਮੈਨੂੰ ਮੋਟੀਵੇਟ ਕੀਤਾ, ਬਟ ਮੈਂ ਥੋੜ੍ਹਾ ਮੇਰਾ ਮੋਰਲ ਬਹੁਤ ਲੋ ਹੋ ਗਿਆ ਸੀ।
ਹੂੰ ਜੀ।
ਫਿਰ ਸਰ ਨੇ ਕਿਹਾ ਕਿ ਚੱਲ ਤੇਰਾ ਇੱਧਰ ਨਹੀਂ ਤਾਂ ਤੂੰ ਇੱਧਰ ਟਰਾਈ ਕਰ।
ਹੂੰ
ਤਾਂ ਸਰ ਨੇ ਸਾਨੂੰ ਮਤਲਬ ਕਹਿ ਸਕਦੇ ਹੋ ਕਿ ਰਾਹ ਵਿਖਾਇਆ, ਤੇ ਮੈਂ ਤੇ ਮੇਰੀ ਇੱਕ ਦੋ ਫਰੈਂਡਸ ਅਸੀਂ ਕਿਕ ਬਾਕਸਿੰਗ ਅਸੀਂ ਸਿਖਲਾਈ ਲੈਣਾ ਸ਼ੁਰੂ ਕੀਤਾ।
ਜੀ ਜੀ।
ਹਾਂਜੀ।
ਸੋ ਇਸ ਤਰੀਕੇ ਨਾਲ ਇੱਕ ਸੱਟ ਨੇ ਤੁਹਾਡਾ ਜਿਹੜਾ ਇਹ ਸਫ਼ਰ ਹੈ ਤਬਦੀਲ ਕੀਤਾ।
ਹਾਂਜੀ।
ਤੇ ਏ ਸੀ ਐਲ ਦਾ ਤੁਸੀਂ ਜ਼ਿਕਰ ਕੀਤਾ, ਦਰਸ਼ਕਾਂ ਨੂੰ ਦੱਸ ਦਈਏ ਕਿ ਬੜੀ ਇੱਕ ਗੰਭੀਰ ਕਿਸਮ ਦੀ ਸੱਟ ਹੁੰਦੀ ਹੈ ਏ ਸੀ ਐਲ ਦੀ, ਐਂਟੀਰੀਅਰ ਕਰੂਸ਼ਾਮੈਂਟ ਲਿਗਾਮੈਂਟ ਜਿਹੜਾ ਆ, ਉਹ ਜਦੋਂ ਵੀ ਕਿਸੇ ਵੀ ਖਿਡਾਰੀ ਨੂੰ ਸੱਟ ਲੱਗਦੀ ਤਾਂ ਬਹੁਤ ਲੰਮੇ ਸਮੇਂ ਤੱਕ ਖਿਡਾਰੀ ਜਿਹੜਾ ਮੈਦਾਨ ਤੋਂ ਬਾਹਰ ਹੋ ਜਾਂਦਾ ਹੈ। ਉਹ ਸੱਟ ਨਾਲ ਤੁਹਾਨੂੰ ਵੀ ਜੂਝਣਾ ਪਿਆ ਤੇ ਤੁਸੀਂ ਫਿਰ ਆਪਣਾ ਸਫ਼ਰ ਇੱਥੋਂ ਤਬਦੀਲ ਕੀਤਾ, ਜਾਂ ਕਹਿ ਲਓ ਕਿ ਹਾਲਾਤ ਨੇ ਤੁਹਾਨੂੰ ਮਜਬੂਰ ਕਰ ਦਿੱਤਾ ਕਿ ਤੁਸੀਂ ਇੱਕ ਹੋਰ ਬੰਨੇ ਤੁਰੇ।
ਹਾਂਜੀ ਸਰ।
ਪਰ ਉਹ ਜਿਹੜਾ ਸਫ਼ਰ ਤੁਸੀਂ ਨਵਾਂ ਫਿਰ ਫੜਿਆ ਕਿੱਕ ਬਾਕਸਿੰਗ ਦਾ, ਉੱਤੇ ਵੀ ਤੁਸੀਂ ਬਹੁਤ ਕਾਮਯਾਬੀ ਹਾਸਲ ਕੀਤੀ।
ਜੀ ਜੀ ਸਰ।
ਤੇ ਕਾਮਯਾਬੀ ਵੱਲ ਆਈਏ, ਇਸ ਤੋਂ ਪਹਿਲਾਂ ਇਹ ਵੀ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਮੁੱਕੇਬਾਜ਼ੀ ਲਈ ਤਿਆਰੀ ਕੀਤੀ, ਸਿਖਲਾਈ ਲਈ, ਸੁਭਾਵਿਕ ਤੌਰ ਤੇ ਹੁਣ ਤੁਸੀਂ ਇੱਕ ਨਵੀਂ ਖੇਡ ਵੱਲ ਤੁਰੇ ਹੋ, ਇੱਥੇ ਵੀ ਫਿਰ ਤੁਹਾਨੂੰ ਨਵੇਂ ਸਿਰਿਓਂ ਤਿਆਰੀ ਕਰਨੀ ਪਈ ਕਿੱਕ ਬਾਕਸਿੰਗ ਦੇ ਲਈ?
ਯੈਸ ਜੀ ਸਰ। ਜੀ।
ਸਰ, ਵੈਸੇ ਪੂਰੀ ਤਰ੍ਹਾਂ ਤੇ ਨਹੀਂ, ਪਰ ਮੈਨੂੰ ਸਿਖਲਾਈ ਤਾਂ ਲੈਣੀ ਪਈ, ਕਿਉਂਕਿ ਸਾਡੀ ਬਾਕਸਿੰਗ 'ਚ ਮੁੱਕਿਆਂ ਦੀ ਖੇਡ ਆ, ਬਟ ਕਿੱਕ ਬਾਕਸਿੰਗ 'ਚ ਤੁਹਾਨੂੰ ਕਿੱਕਾਂ ਵੀ ਪ੍ਰੋਪਰ ਆਉਣੀਆਂ ਚਾਹੀਦੀਆਂ, ਅਤੇ ਮੈਨੂੰ ਲੱਗਦਾ ਕਿ ਹਾਲੇ ਵੀ ਮੈਂ ਸਿੱਖ ਹੀ ਰਹੀ ਹਾਂ ਕਿੱਕਾਂ ਨੂੰ, ਅਤੇ ਬਟ ਜਿੰਨਾ ਹੋ ਸਕਿਆ ਅਸੀਂ ਕਰੀ ਜਾ ਰਹੇ ਹਾਂ।
ਹੂੰ ਅੱਛਾ ਜੀ। ਹੂੰ ਜੀ। ਜੀ। ਜੀ।
ਪ੍ਰੈਕਟਿਸ ਕਦੇ ਰੁਕਦੀ ਨਹੀਂ।
ਹੂੰ ਜੀ।
ਮੈਂ ਤੁਹਾਨੂੰ ਕਿਹਾ ਹੀ ਆ, ਥ੍ਰੀ ਸਿਕਸਟੀ ਫਾਈਵ ਡੇਜ਼ ਗੇਮ ਹੈ, ਤਾਂ ਉਹ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਸਵੇਰੇ ਸ਼ਾਮ ਤਾਂ ਸਾਡਾ ਹੁੰਦਾ ਹੀ ਆ।
ਜੀ ਜੀ।
ਕਈ ਵਾਰੀ ਸਾਨੂੰ ਐਕਸਟਰਾ ਵੀ ਕਰਨੀ ਪੈਂਦੀ ਆ because ਬਾਹਰ ਜਾਣਾ ਪੈਂਦਾ ਹੈ।
ਜੀ ਜੀ।
ਹਾਂਜੀ।
ਸੋ ਖੇਡਾਂ ਦੋਵੇਂ ਮਿਲਦੀਆਂ ਜੁਲਦੀਆਂ ਨੇ, ਮੁੱਕੇਬਾਜ਼ੀ ਅਤੇ ਕਿੱਕ ਬਾਕਸਿੰਗ।
ਹਾਂਜੀ।
ਥੋੜ੍ਹਾ ਇਹਦੇ ਵਿੱਚ ਕਿੱਕ ਬਾਕਸਿੰਗ ਦਾ ਦਾਇਰਾ ਵੱਡਾ ਹੋ ਜਾਂਦਾ ਕਿਉਂਕਿ ਇਹਦੇ ਵਿੱਚ ਲੱਤਾਂ ਤੇ ਪੈਰਾਂ ਦਾ ਵੀ ਇਸਤੇਮਾਲ ਜਿਹੜਾ ਉਹ ਹੁੰਦਾ ਹੈ।
ਹਾਂਜੀ ਹਾਂਜੀ
ਤੇ ਕਿੱਕ ਬਾਕਸਿੰਗ ਦੀ ਖੇਡ ਬਾਰੇ ਜੇਕਰ ਆਪਾਂ ਦਸ ਦਰਸ਼ਕਾਂ ਨੂੰ ਦੱਸਣਾ ਹੋਵੇ ਕਿ ਕਿਹੋ ਜਿਹੀ ਖੇਡ ਹੈ, ਤੁਸੀਂ ਆਪਣੇ ਲਫ਼ਜ਼ਾਂ ਵਿੱਚ, ਆਪਣੇ ਅਲਫਾਜ਼ ਵਿੱਚ ਕੀ ਦੱਸਣਾ ਚਾਹੋਗੇ ਇਸ ਖੇਡ ਬਾਰੇ ਕਿ ਕਿਹੋ ਜਿਹੀ ਖੇਡ ਹੈ?
ਜੀ। ਸਰ, ਵੈਸੇ ਤਾਂ ਇਹ ਬਹੁਤ ਪਿਆਰੀ ਖੇਡ ਆ।
ਜੀ।
ਮੈਨੂੰ I think ਬਹੁਤ ਹੀ ਮਜ਼ਾ ਆਇਆ ਇਹਨੂੰ ਕਰਕੇ, ਕਿਉਂਕਿ ਮੈਨੂੰ ਲੱਗਦਾ ਹੈ ਸਾਰਿਆਂ ਲਈ ਆ।
ਹੂੰ ਜੀ।
ਸਾਡੀ ਬਾਕਸਿੰਗ ਜਿਹੜੀ ਆ ਉਹ ਸਾਰਾ ਮਤਲਬ ਅਗਰੈਸਿਵ ਤੁਹਾਨੂੰ ਖੇਡਣਾ ਹੀ ਪੈਣਾ, ਬਟ ਕਿੱਕ ਬਾਕਸਿੰਗ 'ਚ ਕਾਫੀ ਆਪਸ਼ਨਸ ਨੇ।
ਜੀ। ਹੂੰ
ਜੇ ਤੁਸੀਂ ਥੋੜ੍ਹਾ ਲਾਈਟ ਖੇਡਣਾ ਚਾਹੁੰਦੇ ਹੋ ਤਾਂ ਤੁਸੀਂ ਮੈਟ ਖੇਡ ਸਕਦੇ ਹੋ, ਜਿਵੇਂ ਵਨ ਟੂ ਵਨ ਮੈਚਸ।
ਹੂੰ ਜੀ।
ਪਰ ਜੇ ਤੁਸੀਂ ਨਾਰਮਲ ਜਿੱਦਾਂ ਅਸੀਂ ਬਾਕਸਿੰਗ ਖੇਡਦੇ ਸੀ, ਪੂਰਾ ਅਗਰੈਸ਼ਨ ਤੇ ਪਾਵਰ, ਤਾਂ ਤੁਸੀਂ ਰਿੰਗ ਖੇਡ ਸਕਦੇ ਹੋ।
ਜੀ। ਹੂੰ
ਅਤੇ ਇੱਕ ਮਿਊਜ਼ੀਕਲ ਇਵੈਂਟ ਵੀ ਹੁੰਦੇ ਆ ਇਹਦੇ 'ਚ।
ਜੀ।
ਜੇ ਤੁਸੀਂ ਕਿਸੇ ਨਾਲ ਨਹੀਂ ਖੇਡਣਾ, ਫਿਰ ਵੀ ਮਾਰਸ਼ਲ ਆਰਟ ਕਰਨੀ ਆ, ਤਾਂ ਤੁਸੀਂ ਉੱਧਰ ਪਾਰਟੀਸਪੇਟ ਕਰ ਸਕਦੇ ਹੋ।
ਅੱਛਾ ਜੀ।
ਮੈਂ ਵੈਸੇ ਰਿੰਗ ਦੀ ਖਿਡਾਰਨ ਹਾਂ ਅਤੇ ਮੈਂ ਲੋ ਕਿੱਕ ਖੇਡਦੀ ਹਾਂ ਉਹਦੇ 'ਚ।
ਜੀ। ਅੱਛਾ ਜੀ।
ਹਾਂਜੀ।
ਮੁੱਕੇਬਾਜ਼ੀ ਜਿਹੜੀ ਹੈ ਉਹ ਦੋ ਖਿਡਾਰੀਆਂ ਦਰਮਿਆਨ ਹੁੰਦੀ ਹੈ, ਪਰ ਜਿਹੜੀ ਕਿੱਕ ਬਾਕਸਿੰਗ ਹੈ ਉਹ ਇਕੱਲਾ ਖਿਡਾਰੀ ਵੀ ਕਰ ਸਕਦਾ ਹੈ।
ਹਾਂਜੀ ਹਾਂਜੀ।
ਉਹਦੇ ਬਾਰੇ ਦੱਸੋ, ਉਹ ਕਿਹੜਾ ਇਹਦੇ ਵਿੱਚ ਇਵੈਂਟ ਹੁੰਦਾ ਜਾਂ ਵੰਨਗੀ ਹੁੰਦੀ, ਥੋੜ੍ਹਾ ਉਹਦੇ ਵਿੱਚ ਤਫਸੀਲ ਸਾਨੂੰ ਤੁਸੀਂ ਜ਼ਰੂਰ ਦੱਸੋ।
ਜੀ ਸਰ, ਵੈਸੇ ਮੈਂ ਉਹਦੀ ਪਲੇਅਰ ਨਹੀਂ, ਬਟ ਇਹ 'ਚ ਮਿਊਜ਼ੀਕਲ ਇਵੈਂਟ ਹੁੰਦੇ ਆ।
ਜੀ। ਅੱਛਾ ਜੀ।
ਹਾਂਜੀ, ਅਤੇ ਉਹਦੇ 'ਚ ਤੁਸੀਂ ਆਪਣੇ ਆਪ ਹੀ ਸਾਰੇ ਐਕਸ਼ਨਸ ਕਰਨੇ ਹੁੰਦੇ ਆ।
ਹੂੰ ਅੱਛਾ ਜੀ।
I think ਸਾਰਿਆਂ ਨੇ ਐਕਸ਼ਨ ਮੂਵੀਜ਼ ਦੇਖੀ ਹੋਣੀ ਆ, ਅਤੇ ਉਹਨਾਂ ਦੇ ਪੁਆਇੰਟਸ ਹੁੰਦੇ ਆ ਉਹਨਾਂ ਦੀ ਸਕਿੱਲ ਦੇ ਹਿਸਾਬ ਨਾਲ।
ਜੀ। ਜੀ।
ਤੁਸੀਂ ਕਹਿ ਸਕਦੇ ਹੋ ਜਿਮਨਾਸਟਿਕ ਨਾਲ ਥੋੜ੍ਹਾ ਮੇਲ ਖਾਂਦਾ, ਜਿਵੇਂ ਜਿਮਨਾਸਟਿਕ 'ਚ ਪਲੇਅਰ ਆਪਣਾ ਪ੍ਰੋਪਰ ਪੋਜੀਸ਼ਨ ਲੈਂਦੇ ਆ, ਇਹ 'ਚ ਵੀ ਸੇਮ ਚੀਜ਼ਾਂ ਹੁੰਦੀਆਂ ਨੇ, ਅਤੇ ਜਿਹੜਾ ਉਹਨਾਂ ਉਹਨਾਂ ਦਾ ਕ੍ਰਾਈਟੀਰੀਆ ਆ, ਕਿਉਂਕਿ ਮਿਊਜ਼ੀਕਲ 'ਚ ਵੀ ਇੱਕ ਨੋਰਮਲ ਆ ਅਤੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਵੈਪਨ ਨਾਲ ਵੀ ਹੈਗੇ ਆ।
ਜੀ। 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 ਹੂੰ ਅੱਛਾ ਜੀ।
ਤਾਂ ਜਿੱਦਾਂ ਇਵੈਂਟ ਹੈ ਉੱਦਾਂ ਸਾਰਾ ਚੱਲਦਾ।
ਜੀ।
ਹਾਂਜੀ।
ਤੇ ਇਹ ਤਾਂ ਹੋ ਗਿਆ ਮਿਊਜ਼ੀਕਲ ਵਾਲਾ, ਸੰਗੀਤਕ ਵਾਲਾ, ਜਿਹਦੇ ਵਿੱਚ ਸੰਗੀਤ ਵੀ ਸੁਭਾਵਿਕ ਤੌਰ 'ਤੇ ਜ਼ਰੂਰ ਵਰਤਿਆ ਜਾਂਦਾ।
ਹਾਂਜੀ ਹਾਂਜੀ।
ਤੇ ਜਿਹੜੀ ਕਿੱਕ ਬਾਕਸਿੰਗ ਦੀਆਂ ਬਾਕੀ ਵੰਨਗੀਆਂ ਨੇ ਜਾਂ ਬਾਕੀ ਜਿਹੜੇ ਇਵੈਂਟ ਹੁੰਦੇ ਆ, ਉਹਨਾਂ ਦੇ ਬਾਰੇ ਜੇਕਰ ਤੁਸੀਂ ਦੱਸੋ ਕਿ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਨਿਯਮ ਹੁੰਦੇ ਆ, ਭਾਵ ਕਿ ਕਿੱਕ ਬਾਕਸਿੰਗ ਦੇ ਵਿੱਚ ਜੇਤੂ ਕਿਵੇਂ ਐਲਾਨਿਆ ਜਾਂਦਾ, ਕਿ ਇਹਦੇ ਵਿੱਚ ਜੱਜ ਹੁੰਦੇ ਆ ਜੋ ਅੰਕ ਦਿੰਦੇ ਆ, ਉਹ ਕੀ ਵੇਖ ਕੇ ਅੰਕ ਦਿੰਦੇ ਆ, ਉਹਦੇ ਬਾਰੇ ਜ਼ਰੂਰ ਦੱਸੋ ਕਿ ਨਿਯਮ ਦੀ ਕੀ ਪ੍ਰਣਾਲੀ ਹੈ।
ਹੂੰ ਹਾਂਜੀ।
ਸਰ, ਐਕਚੁਅਲੀ ਕਾਫੀ ਤੁਸੀਂ ਮੰਨੋ ਕਿ ਬਾਕਸਿੰਗ ਵਾਂਗੂ ਹੀ ਹੈ, ਬਟ ਆਇਆ ਕਿ ਇਹ 'ਚ ਰੂਲਸ ਬਹੁਤ ਵਧੀਆ ਨੇ।
ਜੀ। ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਪਿਆਰਾ ਲੱਗਿਆ। ਤੁਸੀਂ ਜਿਵੇਂ ਹੀ ਕੋਈ ਫਾਉਲ ਹੁੰਦਾ ਹੈ, ਉਦੋਂ ਹੀ ਸਟਾਪ ਕਰਦੇ ਆ ਤੇ ਉਦੋਂ ਹੀ ਵਾਰਨਿੰਗਸ ਮਿਲਦੀ ਹੈ ਤੇ ਪੁਆਇੰਟ ਕੱਟ ਹੁੰਦੇ ਆ।
ਹੂੰ ਅੱਛਾ ਜੀ। ਹੂੰ
ਸਾਡੀ ਬਾਕਸਿੰਗ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਗੇਮ ਚੱਲਦੀ ਹੈ, ਤਾਂ ਅੱਜਕੱਲ੍ਹ ਟੈਪਿੰਗ ਸਿਸਟਮ ਆ ਗਿਆ ਕਿ ਗੇਮ ਚੱਲਦੀ ਰਹੇ, ਬਾਰ-ਬਾਰ ਸਟਾਪੇਜ ਨਾ ਹੋਵੇ।
ਹਾਂਜੀ। ਹੂੰ
ਬਟ ਇਹਦੇ 'ਚ ਤੁਸੀਂ ਸੇਫਟੀ ਲਈ ਉਹ ਬਹੁਤ ਕੰਮ ਕਰਦੇ ਆ।
ਜੀ।
ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਰਿੰਗ ਦੇ ਮੈਟ ਤੇ ਥੋੜ੍ਹਾ ਵੱਖਰਾ ਸਿਸਟਮ ਆ, ਤੇ ਰਿੰਗ 'ਚ ਵੈਸੇ ਮੈਨੂੰ ਲੱਗਦਾ ਕਿ ਜ਼ਿਆਦਾ ਡੇਂਜਰਸ ਆ।
ਹੂੰ ਅੱਛਾ ਜੀ।
ਹਾਂ, because ਕਈ ਵਾਰੀ ਮੈਂ ਦੇਖਿਆ ਕਈ ਮੁੰਡੇ ਕੁੜੀਆਂ ਨੌਕਆਊਟ ਹੁੰਦੇ ਕੰਪੇਅਰ ਟੂ ਮਤਲਬ ਸਾਡੇ ਇੰਡੀਆ 'ਚ ਜਿਹੜੀ ਐਮੇਚਰ ਬਾਕਸਿੰਗ ਆ, ਉਹਦੇ ਨਾਲੋਂ ਜ਼ਿਆਦਾ ਇਹ 'ਚ ਨੌਕਆਊਟਸ ਹੁੰਦੇ ਆ।
ਹੂੰ ਹੂੰ ਜੀ।
ਤੇ ਜਿਹੜਾ ਤੁਸੀਂ ਜੱਜਿਸ ਦੀ ਗੱਲ ਕੀਤੀ, ਸੇਮ ਸਿਸਟਮ ਆ।
ਹਾਂਜੀ।
ਜੱਜਿੰਗ ਪੈਨਲ ਆਪਣਾ ਥ੍ਰੀ ਜੱਜਿਸ, ਫਾਈਵ ਜੱਜਿਸ ਤੇ ਇੱਕ ਰੈਫਰੀ ਹੁੰਦੇ ਆ, ਤੇ ਜੂਰੀ ਪੈਨਲ ਵੀ ਹੁੰਦਾ ਇਹਦੇ 'ਚ।
ਜੀ। ਅੱਛਾ ਜੀ। ਜੀ।
ਤਾਂ ਜੇ ਮੈਂ ਮੈਟ ਦੀ ਗੱਲ ਕਰਾਂ, ਉਧਰ ਵੀ ਸੇਮ ਹੈਗਾ।
ਅੱਛਾ ਜੀ।
ਹਾਂਜੀ, ਤੇ ਆਰ ਜੇ ਹੁੰਦੇ ਆ, ਆਰ ਜੇ, ਰੈਫਰੀ, ਜਿਊਰੀ, ਤੇ ਉਹ ਹਮੇਸ਼ਾ ਹੀ ਸਾਰੇ ਗੇਮ ਨੂੰ ਕੰਡਕਟ ਕਰਵਾਉਂਦੇ ਆ ਤੇ ਪ੍ਰੋਪਰਲੀ ਰੂਲ ਤੇ ਰੈਗੂਲੇਸ਼ਨ ਨਾਲ ਕੰਮ ਚੱਲਦਾ।
ਹੂੰ ਜੀ। ਹੂੰ ਜੀ।
ਹਾਂਜੀ।
ਸੋ ਕਾਫੀ ਸਾਰੇ ਨਿਯਮ ਨੇ ਇਹਦੇ, ਕਾਨੂੰਨ ਨੇ ਤੇ ਉਹਨਾਂ ਦੇ ਦਾਇਰੇ ਵਿੱਚ ਹੀ ਇਹ ਖੇਡ ਖੇਡੀ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਇਸ ਤੋਂ ਬਾਅਦ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਇਹਨਾਂ ਦੋਵਾਂ ਖੇਡਾਂ ਨੂੰ ਖੇਡਿਆ, ਦੋਹਾਂ ਵਿੱਚ ਤੁਸੀਂ ਅੰਤਰਰਾਸ਼ਟਰੀ ਮੁਕਾਬਲੇ ਖੇਡੇ ਆ, ਮੁੱਕੇਬਾਜ਼ੀ ਵਿੱਚ ਵੀ ਅਤੇ ਕਿੱਕ ਬਾਕਸਿੰਗ ਵਿੱਚ ਵੀ।
ਹੂੰ ਹੂੰ ਜੀ।
ਪਰ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਜਦੋਂ ਤੁਸੀਂ ਇੱਕ ਖੇਡ ਤੋਂ ਦੂਜੀ ਵੱਲ ਆਏ ਤਾਂ ਤੁਹਾਨੂੰ ਕੀ ਫਰਕ ਲੱਗਾ, ਦੋਹਾਂ ਵਿੱਚ ਕੀ ਚੀਜ਼ ਮਿਲਦੀ ਜੁਲਦੀ ਲੱਗੀ ਜਾਂ ਕੀ ਤੁਹਾਨੂੰ ਅਲੱਗ ਲੱਗਾ, ਜਾਂ ਤੁਹਾਨੂੰ ਇਹਦੇ ਵਿੱਚ ਕੋਈ ਮੁਸ਼ਕਿਲ ਪੇਸ਼ ਆਈ ਜਦੋਂ ਤੁਸੀਂ ਮੁੱਕੇਬਾਜ਼ੀ ਤੋਂ ਕਿੱਕ ਬਾਕਸਿੰਗ ਵੱਲ ਆਏ ਹੋ?
ਫਰਕ ਮੈਂ ਕਿਕ ਬਾਕਸਿੰਗ 'ਚ ਜਦੋਂ ਬਾਕਸਿੰਗ 'ਚ ਆਈ ਹਾਂ ਤਾਂ ਮੈਨੂੰ ਬਹੁਤ ਫਰਕ ਲੱਗਿਆ।
ਹਾਂਜੀ।
ਤਾਂ ਇਹ ਦੋਨੋਂ ਗੇਮਾਂ ਬਹੁਤ ਹੀ ਅਲੱਗ ਨੇ ਤੇ ਕਾਫੀ ਸੇਮ ਵੀ ਹੈਗੀਆਂ, ਤੇ ਇਹਨਾਂ ਦਾ ਜਿਹੜਾ ਫਰਕ ਹੈ ਉਹ ਮੈਨੂੰ ਪ੍ਰੈਕਟਿਸ ਵੇਲੇ ਬਹੁਤ ਫੀਲ ਹੋਇਆ, Because ਜਦੋਂ ਤੁਸੀਂ ਪੰਚਿੰਗ ਕਰਦੇ ਹੋ ਤਾਂ ਤੁਸੀਂ ਤੁਹਾਡੀ ਬਾਡੀ ਸਟ੍ਰੇਟ ਰਹਿੰਦੀ ਹੈ।
ਜੀ। ਜੀ। ਅੱਛਾ ਜੀ। ਹੂੰ ਬਿਲਕੁਲ।
ਜਦੋਂ ਅਸੀਂ ਕਿਕਿੰਗ ਕਰਦੇ ਹਾਂ ਤਾਂ ਬਾਡੀ ਸ਼ਿਫਟ ਹੋ ਜਾਂਦੀ ਹੈ, ਮੂਵਮੈਂਟ ਸ਼ਿਫਟ ਹੋ ਗਈ, ਤਾਂ ਫੇਸ ਫਿਰ ਉਸੇ ਮੂਵਮੈਂਟ 'ਤੇ ਆਉਣਾ ਤੇ ਫਿਰ ਪੰਚਿੰਗ ਕਰਨੀ, ਫਿਰ ਕਿਕਿੰਗ ਕਰਨੀ, ਉਹ ਮੈਨੂੰ ਕਾਫੀ ਡਿਫਰੈਂਸ ਲੱਗਿਆ।
ਹਾਂਜੀ। ਜੀ। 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 ਜੀ।
ਤੇ ਜਿਹੜਾ ਚੈਲੰਜਸ ਆ ਉਹ ਮੈਨੂੰ ਲੱਗਦਾ ਹੈ ਕਿ ਸਾਨੂੰ ਫੇਸ ਹਮੇਸ਼ਾ ਹੀ ਕਰਨੇ ਪੈਂਦੇ ਆ।
ਹੂੰ
ਲਾਈਫ ਕਦੇ ਵੀ ਬਿਨਾਂ ਚੈਲੰਜ ਦੇ ਹੈ ਨਹੀਂ।
ਹਾਂਜੀ ਹਾਂਜੀ ਜੀ।
ਤੇ ਜਦੋਂ ਅਸੀਂ ਉਹਨਾਂ ਨੂੰ ਪਾਰ ਕਰ ਲੈਂਦੇ ਹਾਂ ਤਾਂ ਫਿਰ ਬਹੁਤ ਹੀ ਖੁਸ਼ੀ ਹੁੰਦੀ ਆ।
ਜੀ।
ਜੇ ਅਸੀਂ ਉੱਧਰ ਹੀ ਰਹਿ ਗਏ ਤਾਂ ਫਿਰ ਰਹਿ ਗਏ, ਫਿਰ ਨਹੀਂ ਕੁਝ ਹੋ ਸਕਦਾ।
ਹੂੰ ਜੀ। ਬਿਲਕੁਲ ਜੀ।
ਤੇ ਜੇ ਤੁਸੀਂ ਗੱਲ ਕਰਦੇ ਹੋ ਕਿ ਚੈਲੰਜਸ ਹੋ ਗਏ ਸਰ ਇੰਟਰਨੈਸ਼ਨਲੀ, ਇੰਟਰਨੈਸ਼ਨਲੀ ਸਰ ਮੈਨੂੰ ਲੱਗਦਾ ਹੈ ਕਿ ਕੋਈ ਬਹੁਤਾ ਫਰਕ ਨਹੀਂ, ਦੋਨੋਂ ਦੇ ਇਵੈਂਟ ਬਹੁਤ ਸਟਰੋਂਗ ਨੇ, ਤੁਹਾਨੂੰ ਕੋਈ ਵੀ ਓਪੋਨੈਂਟ ਘੱਟ ਨਹੀਂ ਮਿਲਦਾ।
ਹੂੰ ਹੂੰ ਜੀ। ਹੂੰ
ਸਪੈਸ਼ਲੀ ਮੈਂ ਕਹੂੰਗੀ ਕਿ ਕਿਕ ਬਾਕਸਿੰਗ ਯੂਰਪ 'ਚ ਕਾਫੀ ਫੇਮਸ ਹੈ, ਤਾਂ ਉੱਧਰ ਦੇ ਪਲੇਅਰ ਬਹੁਤ ਹੀ ਵਧੀਆ ਨੇ।
ਜੀ। ਹੂੰ
ਮੈਨੂੰ ਮੇਰੀ ਵਰਲਡ ਚੈਂਪੀਅਨਸ਼ਿਪ 'ਚ ਜਦੋਂ ਫਾਈਟ ਹੋਈ ਸੀ, ਮੈਂ ਵੇਖਿਆ ਕਿ ਉਹਨਾਂ ਉਹਨਾਂ ਕੋਲ ਵੱਖਰੀ ਟੈਕਨੀਕਾਂ ਨੇ ਜੋ ਸਾਨੂੰ ਹਾਲੇ ਸਿੱਖਣੀ ਪੈਣੀ ਆ ਕਿਕ ਬਾਕਸਿੰਗ ਲਈ।
ਜੀ। ਹੂੰ ਜੀ ਜੀ ਜੀ।
ਤਾਂ ਬਾਕਸਿੰਗ 'ਚ ਤਾਂ ਅਸੀਂ ਕਾਫੀ ਇੰਪਰੂਵ ਕੀਤਾ ਹੈ ਤੇ ਸਾਡੇ ਮੈਡਲਸ ਵੀ ਕਾਫੀ ਆ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਜੀ।
ਤੇ ਮੈਨੂੰ ਲੱਗਦਾ ਕਿ ਇੰਟਰਨੈਸ਼ਨਲੀ ਸਾਨੂੰ ਕਿਕ ਬਾਕਸਿੰਗ 'ਚ ਕਾਫੀ ਕੰਮ ਕਰਨ ਦੀ ਲੋੜ ਆ।
ਦਰਸ਼ਕਾਂ ਨੂੰ ਜੇਕਰ ਆਪਾਂ ਸੌਖੀ ਭਾਸ਼ਾ 'ਚ ਦੱਸਣਾ ਹੋਵੇ, ਸੌਖੇ ਲਫ਼ਜ਼ਾਂ 'ਚ ਦੱਸਣਾ ਹੋਵੇ ਤਾਂ ਕਿ ਉਹ ਸਮਝ ਸਕਣ ਦੋਹਾਂ ਖੇਡਾਂ ਦਾ ਫਰਕ ਜਿਹੜਾ ਹੈ।
ਜੀ। ਹੂੰ
ਮੁੱਕੇਬਾਜ਼ੀ ਜਿਹਦੇ ਵਿੱਚ ਆਪਾਂ ਮੁੱਕੇ ਵਰਾਉਂਦੇ ਹਾਂ, ਭਾਵ ਕਿ ਹੱਥਾਂ ਦਾ ਇਸਤੇਮਾਲ ਹੁੰਦਾ, ਤੇ ਜਿਹੜੀ ਹੁਣ ਤੁਸੀਂ ਖੇਡ ਇਸ ਵੇਲੇ ਕਰ ਰਹੇ ਹੋ ਕਿੱਕ ਬਾਕਸਿੰਗ, ਉਹਦੇ ਵਿੱਚ ਪ੍ਰਮੁੱਖ ਤੌਰ ਤੇ ਤੁਸੀਂ ਪੈਰਾਂ ਦਾ ਇਸਤੇਮਾਲ ਕਰਦੇ ਹੋ ਦੂਜੇ ਖਿਡਾਰੀ ਦੇ ਉੱਪਰ ਵਾਰ ਕਰਨ ਲਈ।
ਹਾਂਜੀ।
ਕੀ ਸਾਰੀ ਟੈਕਨੀਕ ਜਿਹੜੀ ਉਹ ਪੈਰਾਂ ਦੇ ਉੱਪਰ ਨਿਰਭਰ ਹੈ ਕਿੱਕ ਬਾਕਸਿੰਗ ਦੀ?
ਨਹੀਂ ਸਰ, ਮੁੱਕੇ ਦੇ ਉੱਤੇ ਵੀ ਨਿਰਭਰ ਆ, ਪਰ ਤੁਸੀਂ ਹਾਂਜੀ, ਮੁੱਕੇ ਵੀ ਵਰਤੇ ਜਾਂਦੇ ਆ, ਬਟ ਆਇਆ ਕਿ ਤੁਸੀਂ ਸਮਝ ਸਕਦੇ ਹੋ ਲੱਤਾਂ ਦੀ ਰੀਚ ਜ਼ਿਆਦਾ ਹੁੰਦੀ ਆ, ਤਾਂ ਇਸ ਕਰਕੇ ਮੋਸਟਲੀ ਜਿਹੜੇ ਪਲੇਅਰ ਨੇ ਉਹ ਲੱਤਾਂ ਹੀ ਯੂਜ਼ ਕਰਦੇ ਨੇ, ਕਿਉਂਕਿ ਲੱਤਾਂ ਲੰਬੀਆਂ ਨੇ, ਹੱਥ ਥੋੜ੍ਹੇ ਛੋਟੇ ਆ, ਤਾਂ ਜਿਹੜੀ ਰੀਚ ਕਵਰੇਜ ਲਈ ਸਾਨੂੰ ਲੱਤਾਂ ਦਾ ਇਸਤੇਮਾਲ ਜ਼ਿਆਦਾ ਕਰਨਾ ਪੈਂਦਾ ਅਤੇ ਹੱਥਾਂ ਦਾ ਕੰਮ ਹੈਗਾ, ਬਟ ਜਦੋਂ ਤੁਸੀਂ ਡਿਸਟੈਂਸ ਕਵਰ ਕਰ ਲਓਗੇ ਡੈਫੀਨੇਟਲੀ ਅਤੇ ਉਹ ਉਹ ਫਰਕ ਪੈਂਦਾ ਜੀ।
ਜੀ, ਮੁੱਕੇ ਵੀ ਵਰਤੇ ਜਾਂਦੇ ਆ। ਜੀ। ਹੂੰ ਹੂੰ ਹੂੰ। ਜੀ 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 ਜੀ। ਕਿੱਕ ਬਾਕਸਿੰਗ ਦੇ ਵਿੱਚ ਜਦੋਂ ਦੂਜਾ ਖਿਡਾਰੀ ਤੁਹਾਡੇ ਉੱਪਰ ਵਾਰ ਕਰਦਾ, ਤੁਸੀਂ ਉਹਨੂੰ ਰੋਕਣ ਦੇ ਲਈ ਹੱਥਾਂ ਦਾ ਡਿਫੈਂਸ ਵਜੋਂ, ਰੱਖਿਆ ਵਜੋਂ ਯੂ ਵਰਤੋਂ ਕਰ ਸਕਦੇ ਹੋ?
ਹਾਂਜੀ ਸਰ, ਡਿਫੈਂਸਿੰਗ ਟੈਕਨੀਕਸ ਹੈਗੀਆਂ, ਉਹ ਸਿੱਖਣੀ ਪੈਣੀ ਆ, ਬਟ ਆਹ ਆ ਕਿ ਹੱਥਾਂ ਦਾ ਇਸਤੇਮਾਲ ਹੁੰਦਾ ਮੋਸਟਲੀ।
ਜੀ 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 ਜੀ। ਹੂੰ।
ਵੈਸੇ ਅਸੀਂ ਜਿਵੇਂ ਬਾਕਸਿੰਗ 'ਚ ਵੀ ਫੁੱਟਵਰਕ ਕਰਦੇ ਹਾਂ, ਬੈਸਟ ਸਟ੍ਰੈਟਜੀ ਮੈਨੂੰ ਲੱਗਦੀ ਹੈ ਕਿ ਤੁਸੀਂ ਬਚਾ ਲਓ, ਸਟੈਪ ਬੈਕ ਕਰਕੇ ਫਿਰ ਕਾਊਂਟਰ ਕਰੋ, ਮੈਨੂੰ ਉਹ ਬੈਟਰ ਲੱਗਦਾ ਹੈ।
ਜੀ। ਅੱਛਾ ਜੀ। ਜੀ ਜੀ ਜੀ।
ਹਾਂਜੀ।
ਤੇ ਜੋ ਤੁਸੀਂ ਦੱਸਿਆ ਇਹਦੇ ਵਿੱਚ ਇੱਕ ਨੁਕਤਾ ਇਹ ਵੀ ਉੱਭਰਦਾ ਕਿ ਮੁੱਕੇਬਾਜ਼ੀ ਦੇ ਵਿੱਚ ਤਾਂ ਖਿਡਾਰੀ ਮੁੱਕਿਆਂ ਦੇ ਨਾਲ ਵਾਰ ਕਰਦਾ ਤੇ ਦੋਹਾਂ ਪੈਰਾਂ ਦੇ ਉੱਪਰ ਉਹਦਾ ਸੰਤੁਲਨ ਬਣਿਆ ਹੁੰਦਾ ਹੈ, ਪਰ ਜਿਹੜੀ ਕਿੱਕ ਬਾਕਸਿੰਗ ਆ ਉਹਦੇ ਵਿੱਚ ਕਿਉਂਕਿ ਨੇ ਪੈਰ ਦੇ ਨਾਲ ਵਾਰ ਕਰਨਾ ਹੈ ਤੇ ਜਿਹੜਾ ਸਰੀਰ ਦਾ ਭਾਰ ਹੈ ਇੱਕੋ ਹੀ ਪੈਰ ਦੇ ਉੱਪਰ ਫਿਰ ਉਸ ਵੇਲੇ ਖੜਾ ਹੁੰਦਾ।
ਹਾਂਜੀ। ਹੂੰ ਹੂੰ ਹਾਂਜੀ।
ਇਹਦਾ ਮਤਲਬ ਆਪਣੇ ਸਮਤੋਲ ਬਣਾ ਕੇ ਰੱਖਣਾ ਤੇ ਡਿੱਗਣ ਤੋਂ ਬਚਣਾ, ਇਹ ਵੀ ਇੱਕ ਅਲੱਗ ਚੁਣੌਤੀ ਹੈ ਤੁਹਾਡੇ ਲਈ ਬਹੁਤ ਵੱਡੀ।
ਹਾਂਜੀ ਸਰ, ਮੈਨੂੰ ਬਹੁਤ ਮੁਸ਼ਕਿਲ ਆਈ ਕਿਉਂਕਿ ਸਟਾਰਟਿੰਗ 'ਚ ਤਾਂ ਕਦੇ ਕਿੱਕਾਂ ਮਾਰੀਆਂ ਨਹੀਂ ਸੀ, ਅਤੇ ਜਦੋਂ ਅਸੀਂ ਇੱਕ ਪੈਰ 'ਤੇ ਆਉਂਦੇ ਹਾਂ ਤਾਂ ਪੂਰਾ ਬੈਲੈਂਸ ਵਿਗੜ ਜਾਂਦਾ।
ਜੀ। ਹੂੰ। ਬਿਲਕੁਲ ਜੀ, ਬਿਲਕੁਲ।
ਹਾਂ, ਤਾਂ ਮੈਨੂੰ ਮੈਂ ਉਹੀ ਕਿਹਾ, ਉਹ ਕਾਫੀ ਸਿੱਖਣਾ ਪਿਆ ਮੈਨੂੰ, ਤਿੰਨ ਤਿੰਨ ਟਾਈਮ ਵੀ ਪ੍ਰੈਕਟਿਸ ਕਰਨੀ ਪਈ।
ਜੀ ਜੀ। ਸੋ ਇਸ ਲਿਹਾਜ਼ ਨਾਲ ਜਿਹੜੀ ਕਿੱਕ ਬਾਕਸਿੰਗ ਆ ਉਹ ਮੁੱਕੇਬਾਜ਼ੀ ਦੇ ਨਾਲੋਂ ਚੁਣੌਤੀ ਵਾਲੀ ਆ, ਕਿਉਂਕਿ ਇਹਦੇ ਵਿੱਚ ਤੁਸੀਂ ਆਪਣਾ ਸਰੀਰ ਵੀ ਜਿਹੜਾ ਉਹ ਸਥਿਰ ਰੱਖਣਾ ਆ ਤੇ ਤੁਹਾਡੇ ਡਿੱਗਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ, ਖਾਸ ਤੌਰ ਤੇ ਜਦੋਂ ਤੁਸੀਂ ਹਮਲਾਵਰ ਅੰਦਾਜ਼ ਵਿੱਚ ਆਉਂਦੇ ਆ।
ਹਾਂਜੀ। ਜੀ।
ਤੇ ਤੁਸੀਂ ਮੁਕਾਬਲੇ ਖੇਡੇ, ਇਹਦੇ ਵਿੱਚ ਬਹੁਤ ਵੱਡੀ ਤੁਹਾਡੇ ਲਈ ਮਾਣ ਵਾਲੀ ਪ੍ਰਾਪਤੀ ਜਿਹੜੀ ਉਹਦਾ ਜ਼ਿਕਰ ਕਰਨਾ ਚਾਹਾਂਗੇ ਕਿ ਤੁਸੀਂ ਕੌਮਾਂਤਰੀ ਪੱਧਰ ਉੱਪਰ ਕਿੱਕ ਬਾਕਸਿੰਗ ਦੀ ਖੇਡ ਵਿੱਚ ਗਏ, ਸਾਡੇ ਦੇਸ਼ ਦੀ ਪ੍ਰਤੀਨਿਧਤਾ ਕੀਤੀ ਤੇ ਤੁਸੀਂ ਸੋਨੇ ਦਾ ਮੈਡਲ ਇਸ ਖੇਡ ਵਿੱਚ ਜਿਹੜਾ ਜਿੱਤਿਆ ਕੌਮਾਂਤਰੀ ਪੱਧਰ ਉੱਤੇ, ਉਸ ਬਾਰੇ ਸਾਨੂੰ ਦੱਸੋ ਕਿ ਉਹ ਕਦੋਂ ਦੀ ਪ੍ਰਾਪਤੀ ਹੈ, ਉਹਦੇ ਵਿੱਚ ਤੁਹਾਡਾ ਕਿਹਦੇ ਨਾਲ ਮੁਕਾਬਲਾ ਸੀ ਤੇ ਕਿਵੇਂ ਤੁਸੀਂ ਇਹ ਸੋਨੇ ਦਾ ਮੈਡਲ ਜਿਹੜਾ ਉਹ ਜਿੱਤਿਆ।
Thank you sir. Actually ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿਉਂਕਿ ਮੈਂ ਪਹਿਲਾਂ ਵੀ ਇੰਟਰਨੈਸ਼ਨਲ ਖੇਡੀ ਸੀ, ਪਰ ਕਦੇ ਮੇਰਾ ਗੋਲਡ ਨਹੀਂ ਆਇਆ, ਹੈ ਨਾ।
ਹੂੰ ਜੀ ਜੀ।
ਅਤੇ ਅਸੀਂ ਮੈਂ ਉਜ਼ਬੇਕਿਸਤਾਨ ਖੇਡਣ ਗਈ ਸੀ ਵਰਲਡ ਕੱਪ।
ਅੱਛਾ ਜੀ।
ਇਹ ਇਸੇ ਸਾਲ ਅਕਤੂਬਰ ਦੀ ਗੱਲ ਆ।
ਅੱਛਾ ਜੀ।
ਹਾਂਜੀ, ਤੇ ਉਧਰ ਜਾ ਕੇ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਮੇਰਾ ਫਰਸਟ ਕਿਕ ਬਾਕਸਿੰਗ ਦਾ ਟੂਰਨਾਮੈਂਟ ਸੀ ਤੇ ਉਧਰ ਕਾਫੀ ਟੀਮਾਂ ਆਈਆਂ ਸੀ ਤੇ ਬਹੁਤ ਮਜ਼ਾ ਆਇਆ।
ਹੂੰ। ਜੀ। ਹੂੰ।
ਤੇ ਮੇਰਾ ਫਰਸਟ ਐਕਸਪੀਰੀਅੰਸ ਸੀ ਤਾਂ ਮੈਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਕੀ ਬਣੂਗਾ।
ਜੀ।
ਤਾਂ ਤੁਸੀਂ ਮਤਲਬ ਮੈਨੂੰ ਸਮਝ ਨਹੀਂ ਆਇਆ ਕਿ ਕੀ ਕਰਾਂ।
ਹੂੰ।
ਪਹਿਲੀ ਜਿਹੜੀ ਮੇਰੀ ਫਾਈਟ ਹੋਈ, ਉਹਦੇ 'ਚ ਮੈਂ ਬਹੁਤ ਨਰਵਸ ਸੀ ਕਿਉਂਕਿ ਪਹਿਲੀ ਵਾਰੀ ਰਿੰਗ ਤੇ ਚੜ੍ਹੇ ਤੇ ਕਦੇ ਮਤਲਬ ਇੰਟਰਨੈਸ਼ਨਲੀ ਕਿੱਕਾਂ ਨਹੀਂ ਮਾਰੀਆਂ, ਮੁੱਕੇ ਤਾਂ ਮਾਰੇ ਸੀ।
ਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਤੇ ਮੈਨੂੰ ਬਹੁਤ ਐਕਸਾਈਟਡ ਐਕਸਾਈਟਿਡ ਵੀ ਬਹੁਤ ਸੀ ਤੇ ਨਰਵਸਨੈਸ ਵੀ ਬਹੁਤ ਸੀ। ਪਰ ਜਦੋਂ ਮੈਂ ਖੇਡਣ ਗਈ ਤਾਂ ਤੁਸੀਂ ਕਹਿ ਸਕਦੇ ਹੋ ਕਿ ਫਿਰ ਮਾਈਂਡ ਬਲੈਂਕ ਹੋ ਗਿਆ।
ਹੂੰ। ਜੀ।
ਫਿਰ ਮੈਂ ਪ੍ਰੋਪਰ ਆਪਣਾ ਖੇਡੀ ਤੇ ਮੈਨੂੰ ਬਹੁਤ ਮਜ਼ਾ ਆਇਆ ਜਦੋਂ ਮੈਂ ਜਿੱਤੀ। ਮੇਰਾ ਪਹਿਲਾ ਮੈਚ ਉਜ਼ਬੇਕਿਸਤਾਨ ਨਾਲ ਸੀਗਾ, ਫਿਰ ਮੇਰਾ ਦੂਜਾ ਕਿਰਗਿਸਤਾਨ ਤੇ ਤੀਜਾ ਮੇਰਾ I think Serbia ਨਾਲ ਸੀ।
ਜੀ। ਅੱਛਾ ਜੀ।
ਹਾਂਜੀ, ਤੇ ਉਦੋਂ ਕਿਉਂਕਿ ਸਿਲੈਕਟਡ ਟੀਮਾਂ ਆਉਂਦੀਆਂ, ਜਿਹੜੇ ਸਿਲੈਕਟ ਹੁੰਦੇ ਆ, ਤੇ ਵੱਖਰੇ ਵੱਖਰੇ ਵੇਟ ਆ, ਮੈਂ ਤੁਹਾਨੂੰ ਦੱਸਿਆ।
ਹੂੰ। ਜੀ।
ਇਹਦੇ 'ਚ ਵੇਟ ਵੀ ਆ, ਇਵੈਂਟਸ ਵੀ ਵੱਖਰੇ ਆ। ਤਾਂ ਮੇਰੀ ਵਰਲਡ ਚੈਂਪ ਵਰਲਡ ਕੱਪ 'ਚ ਤਾਂ ਮੇਰੇ ਤਿੰਨ ਹੀ ਫਾਈਟਾਂ ਹੋਈਆਂ ਸੀ ਤੇ ਰੱਬ ਦੀ ਮਿਹਰ ਰਹੀ, ਮਿਹਨਤ ਰੰਗ ਲਾਈ ਤੇ ਗੋਲਡ ਆ ਗਿਆ ਮੇਰਾ।
ਅੱਛਾ ਜੀ। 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 ਸੋਨੇ ਦਾ ਮੈਡਲ ਤੁਸੀਂ ਜਿੱਤਿਆ, ਬਹੁਤ ਵੱਡੀ ਪ੍ਰਾਪਤੀ ਹੈ ਕੌਮਾਂਤਰੀ ਪੱਧਰ ਤੇ। ਉਜ਼ਬੇਕਿਸਤਾਨ ਦੇ ਵਿੱਚ ਇਹ ਮੁਕਾਬਲਾ ਹੋਇਆ ਤੁਸੀਂ ਦੱਸਿਆ, ਤੇ ਤੁਹਾਨੂੰ ਦਰਸ਼ਕਾਂ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇਗਾ ਕਿ ਇਹ ਜਿਹੜੇ ਦੇਸ਼ ਨੇ ਉਜ਼ਬੇਕਿਸਤਾਨ, ਕਿਰਗਿਸਤਾਨ, ਸਰਬੀਆ ਖਾਸ ਤੌਰ ਤੇ, ਇਹ ਬਹੁਤ ਮਜ਼ਬੂਤ ਮੰਨੇ ਜਾਂਦੇ ਆ ਮੁੱਕੇਬਾਜ਼ੀ ਦੀ ਖੇਡ ਵਿੱਚ। ਬਹੁਤ ਸਾਰੇ ਐਥਲੀਟ ਇਹਨਾਂ ਦੇ ਆਉਂਦੇ ਆ ਤੇ ਕਾਮਯਾਬ ਵੀ ਹੁੰਦੇ ਆ, ਮੈਡਲ ਵੀ ਜਿੱਤਦੇ ਆ। ਸੋ ਉਹਨਾਂ ਦੇ ਨਾਲ ਤੁਸੀਂ ਖੇਡੇ ਹੋ, ਤੁਸੀਂ ਉਹਨਾਂ ਨੂੰ ਹਰਾ ਕੇ ਇਹ ਮੈਡਲ ਜਿੱਤਿਆ, ਇਹ ਪ੍ਰਾਪਤੀ ਮੈਨੂੰ ਲੱਗਦਾ ਹੋਰ ਵੀ ਵੱਡੀ ਹੋ ਜਾਂਦੀ ਹੈ ਇਸ ਪੱਖੋਂ।
ਜੀ। ਚਲੋ, ਧੰਨਵਾਦ ਸਰ।
ਜੀ। ਤੇ ਇਸ ਤੋਂ ਬਾਅਦ ਤੁਹਾਡੇ ਕੋਲੋਂ ਤੁਸੀਂ ਜਾਣਨਾ ਚਾਹਾਂਗੇ, ਤੁਸੀਂ ਜ਼ਿਕਰ ਕੀਤਾ ਥੋੜ੍ਹਾ ਜਿਹਾ ਕਿ ਇਹਦੇ ਵਿੱਚ ਭਾਰ ਵਰਗ ਹੁੰਦੇ ਆ, ਮੁੱਕੇਬਾਜ਼ੀ ਵਾਂਗ ਇਹਦੇ ਵਿੱਚ ਵੀ ਅਲੱਗ-ਅਲੱਗ ਭਾਰ ਵਰਗ ਆ।
ਹਾਂਜੀ ਹਾਂਜੀ।
ਸੋ ਇਹਦੇ ਵਿੱਚ ਤੁਸੀਂ ਕਿਹੜੇ ਵਰਗ ਵਿੱਚ ਹਿੱਸਾ ਲਿਆ ਸੀ ਇਸ ਟੂਰਨਾਮੈਂਟ ਦੌਰਾਨ, ਤੇ ਬਾਕੀ ਜੋ ਤੁਸੀਂ ਮੁਕਾਬਲੇ ਖੇਡੇ ਤੁਸੀਂ ਕਿਹੜੇ ਭਾਰ ਵਰਗ ਵਿੱਚ ਖੇਡੇ?
ਸੱਤਰ ਪਲੱਸ ਕੇ ਜੀ।
ਅੱਛਾ ਜੀ।
ਇਹਦਾ ਲਾਸਟ weight ਹੀ ਸੱਤਰ ਪਲੱਸ ਹੈ ਫੀਮੇਲਸ ਵਾਸਤੇ, ਤੇ ਉਹਦੇ 'ਚ ਮੈਂ ਪਾਰਟਿਸਿਪੇਟ ਕੀਤਾ ਸੀ ਰਿੰਗ ਦੇ ਇਵੈਂਟ 'ਚ।
ਜੀ। ਜੀ। ਅੱਛਾ ਜੀ।
ਹਾਂਜੀ, ਤੇ ਰਿੰਗ ਦੇ ਵੀ ਇਵੈਂਟ ਹੈਗੇ ਆ, ਦੋ ਤਿੰਨ ਹੈ।
ਜੀ।
ਇੱਕ ਫੁੱਲ ਕੰਟੈਕਟ ਆ, ਜਿਹੜੇ ਉਹਦੇ 'ਚ ਕੀ ਹੁੰਦਾ ਕਿ ਕਮਰ ਤੋਂ ਉੱਤੇ ਲੱਤਾਂ ਮਾਰਨੀਆਂ ਹੁੰਦੀਆਂ।
ਜੀ। ਅੱਛਾ ਜੀ। ਜੀ।
ਹਾਂ, ਤੇ ਮੁੱਕੇ ਤੇ ਲੱਤਾਂ।
ਜੀ।
ਤੇ ਜਿਹੜਾ ਮੈਂ ਖੇਡਦੀ ਹਾਂ ਉਹ ਲੋ ਕਿੱਕ ਹੁੰਦਾ, ਉਹਦੇ 'ਚ ਤੁਹਾਨੂੰ ਗੋਡੇ ਦੇ ਉੱਤੇ ਕਿਤੇ ਵੀ ਲੱਤਾਂ ਮਾਰ ਸਕਦੇ ਹੋ।
ਜੀ। ਅੱਛਾ ਜੀ।
ਤੇ ਤੀਜਾ ਜਿਹੜਾ ਆ ਉਹ ਆ ਕੇ ਵਨ, ਉਹ 'ਚ ਗੋਡੇ ਮੋਢੇ ਸਾਰਾ ਕੁਝ ਮਾਰੋ।
ਜੀ। ਜੀ। ਜੀ।
ਉਹ ਥੋੜਾ ਐਮ ਐਮ ਏ ਵਰਗਾ ਹੀ ਆ।
ਜੀ।
ਹਾਂਜੀ।
ਤੇ ਜਦੋਂ ਤੁਸੀਂ ਦੱਸਿਆ ਕਿ ਇਹ ਸਾਰਾ ਕੁਝ ਹੁੰਦਾ ਹੈ ਤੇ ਕਿਤੇ ਕਿਤੇ ਤੁਸੀਂ ਵਾਰ ਕਰ ਸਕਦੇ ਹੋ, ਹੁਣ ਮੁੱਕੇਬਾਜ਼ੀ ਦੇ ਵਿੱਚ ਤਾਂ ਆਪਾਂ ਜਾਣਦੇ ਹਾਂ ਕਿ ਖਿਡਾਰੀ ਨੇ ਸਿਰ ਦੇ ਉੱਪਰ ਵੀ ਬਚਾਅ ਲਈ ਉਹਨਾਂ ਨੂੰ ਜਿਹੜਾ ਪੂਰਾ ਸਮਾਨ ਦਿੱਤਾ ਜਾਂਦਾ ਹੈ ਤੇ ਹੱਥਾਂ ਉੱਪਰ ਗਲਵਜ਼ ਹੁੰਦੇ ਨੇ।
ਹਾਂਜੀ। ਹਾਂਜੀ।
ਤੇ ਇਸੇ ਤਰ੍ਹਾਂ ਕਿੱਕ ਬਾਕਸਿੰਗ ਦੇ ਵਿੱਚ ਤੁਹਾਡੇ ਕੋਲ ਵੀ ਕਿੱਟ ਦੇ ਵਿੱਚ ਕੀ ਕੀ ਹੁੰਦਾ ਹੈ ਜੋ ਤੁਹਾਨੂੰ ਖੇਡਣ ਲਈ ਸਮਾਨ ਚਾਹੀਦਾ ਹੁੰਦਾ ਹੈ?
ਸੇਮ ਹੈਡ ਗਾਰਡ, ਚੈਸਟ ਗਾਰਡ, ਗਲਵਸ ਹੁੰਦੇ ਆ, ਤੁਹਾਡੇ ਕੋ ਨੀ ਹੁੰਦਾ ਹੈ, ਗਰੋਇਨ ਗਾਰਡ ਹੁੰਦੇ ਆ ਤੇ ਪੂਰੇ ਸ਼ਿਨ ਗਾਰਡ ਵੀ ਹੁੰਦੇ ਆ।
ਜੀ। ਜੀ। ਹੂੰ। ਜੀ। ਜੀ।
ਹਾਂਜੀ।
ਤੇ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਸਾਡੇ ਦੇਸ਼ ਭਾਰਤ ਵਿੱਚ ਕਿੱਕ ਬਾਕਸਿੰਗ ਦਾ ਪ੍ਰਬੰਧ ਤੇ ਢਾਂਚਾ ਜਿਹੜਾ ਆ ਇਹ ਕਿਹੋ ਜਿਹਾ ਹੈ, ਕੌਣ ਪ੍ਰਬੰਧ ਵੇਖਦਾ ਹੈ ਤੇ ਜੋ ਮੁਕਾਬਲੇ ਸਾਡੇ ਦੇਸ਼ ਕਰਵਾਏ ਜਾਂਦੇ ਉਹਨਾਂ ਬਾਰੇ ਵੀ ਜ਼ਰੂਰ ਦੱਸੋ ਤਾਂ ਕਿ ਸਾਡੇ ਦਰਸ਼ਕ ਜੇਕਰ ਦੇਖਣਾ ਚਾਹਣ ਤਾਂ ਜ਼ਰੂਰ ਦੇਖ ਸਕਣ।
ਹਾਂਜੀ। ਜੀ ਸਰ, ਇੰਡੀਆ 'ਚ ਵਾਕੋ ਵਾਕੋ ਇੰਡੀਆ ਦੀ ਵਰਕਿੰਗ ਬਾਡੀ ਕੰਮ ਕਰਦੀ ਆ ਤੇ ਇਹਦਾ ਢਾਂਚਾ ਬਹੁਤ ਹੀ ਸੇਮ ਬਾਕਸਿੰਗ ਵਰਗਾ ਹੀ ਆ।
ਜੀ ਜੀ। ਹੂੰ।
ਸਾਰਾ ਢਾਂਚਾ ਤੁਹਾਨੂੰ, ਜਿਵੇਂ ਮੈਂ ਖੇਡੀ ਸੀ ਤਾਂ ਮੈਂ ਪਹਿਲਾਂ ਡਿਸਟ੍ਰਿਕਟ, then state, then national, ਫਿਰ ਉਹਦੇ ਕਿਉਂਕਿ ਮੇਰਾ ਨੈਸ਼ਨਲ 'ਚ ਗੋਲਡ ਆਇਆ ਸੀ, ਉਹਦੇ ਬੇਸਿਸ 'ਤੇ ਸਾਡੀ ਅੱਗੇ ਸਿਲੈਕਸ਼ਨ ਹੁੰਦੀ ਆ।
ਜੀ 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 ਜੀ।
ਤੇ ਵਰਕਿੰਗ ਬਾਡੀ ਬਹੁਤ ਹੀ ਫੇਅਰ ਆ। ਮੈਂ ਕਹੂੰਗੀ ਕਿ ਮੈਂ ਬਹੁਤ ਐਪਰੀਸ਼ੀਏਟ ਕਰਦੀ ਹਾਂ ਸਾਡੀ ਵਾਕੋ ਇੰਡੀਆ ਨੂੰ, ਕਿਉਂਕਿ ਉਹਨਾਂ ਦੇ ਵਰਕਿੰਗ ਬਾਡੀ ਇੱਕਦਮ ਫੇਅਰ ਆ ਤੇ ਬਿਲਕੁਲ ਸਹੀ ਡਿਸੀਜ਼ਨ ਲੈਂਦੇ ਆ, ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਇਹਨਾਂ ਦਾ ਕੰਮ।
ਅੱਛਾ ਜੀ। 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 ਤੇ ਲੀਗ ਵੀ ਕਰਵਾਈ ਜਾਂਦੀ ਹੈ ਸਾਡੇ ਦੇਸ਼ 'ਚ ਤਾਂ ਕਿ ਖਿਡਾਰੀਆਂ ਨੂੰ ਮੌਕਾ ਮਿਲ ਸਕੇ ਖੇਡਣ ਦਾ?
ਜੀ ਸਰ, ਇਸ ਸਾਲ ਇੰਟਰੋਡਿਊਸ ਹੋ ਰਹੀ ਹੈ ਲੀਗ ਵੀ।
ਅੱਛਾ ਜੀ।
ਹਾਲੇ ਦੇ ਰੂਲ ਤੇ ਰੈਗੂਲੇਸ਼ਨ ਮਤਲਬ ਪ੍ਰੋਪਰਲੀ ਡਿਸਕਲੋਜ਼ਡ ਨਹੀਂ ਹੈਗੇ, ਬਟ ਜਨਵਰੀ ਤੇ ਫੈਬਰੂਅਰੀ 'ਚ ਮੈਨੂੰ ਲੱਗਦਾ ਸਾਰੀ ਸਾਨੂੰ ਇਨਫੋਰਮੇਸ਼ਨ ਕਲੀਅਰ ਹੋ ਜਾਊਗੀ।
ਜੀ। ਜੀ। ਤੇ ਲੜਕੀਆਂ ਖਾਸ ਤੌਰ ਤੇ ਜੇਕਰ ਆਪਾਂ ਉਹਨਾਂ ਦੀ ਗੱਲ ਕਰੀਏ, ਖੇਡਾਂ ਵਿੱਚ ਉਹਨਾਂ ਦੀ ਹਿੱਸੇਦਾਰੀ ਜਿਹੜੀ ਵੱਧ ਰਹੀ ਆਪਾਂ ਵੇਖ ਰਹੇ ਹਾਂ।
ਹਾਂਜੀ।
ਤੇ ਕਿੱਕ ਬਾਕਸਿੰਗ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੋ ਬੱਚੇ ਖਾਸ ਤੌਰ ਤੇ ਲੜਕੀਆਂ ਪ੍ਰੋਗਰਾਮ ਵੇਖ ਰਹੀਆਂ, ਕੀ ਉਹਨਾਂ ਨੂੰ ਕਿੱਕ ਬਾਕਸਿੰਗ ਜਾਂ ਬਾਕਸਿੰਗ ਜਾਂ ਇਹ ਖੇਡਾਂ ਆਉਣੀਆਂ ਚਾਹੀਦੀਆਂ?
ਜੀ
ਜੇਕਰ ਉਹਨਾਂ ਨੇ ਖਿਡਾਰੀ ਨਹੀਂ ਵੀ ਬਣਨਾ, ਖਿਡਾਰੀ ਵਜੋਂ ਨਹੀਂ ਵੀ ਖੇਡਣਾ, ਵੈਸੇ ਹੀ ਆਪਣੀ ਸਵੈ ਰੱਖਿਆ ਲਈ ਇਹ ਖੇਡਾਂ ਜਾਂ ਇਹਨਾਂ ਦੀ ਜਾਣਕਾਰੀ ਹੋਣਾ ਜ਼ਰੂਰੀ ਹੈ, ਤੁਸੀਂ ਇਹਨੂੰ ਕਿੰਨਾ ਜ਼ਰੂਰੀ ਮੰਨਦੇ ਹੋ?
ਸਰ, ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਸਾਡੀ ਆਪਣੀ ਸੁਰੱਖਿਆ ਸਭ ਤੋਂ ਵੱਧ ਆ, ਤੇ ਮੈਨੂੰ ਲੱਗਦਾ ਕਿ ਸਪੋਰਟਸ ਤੋਂ ਵੱਧ ਤੁਹਾਡੀ ਕੌਨਫੀਡੈਂਸ ਲੈਵਲ ਕੋਈ ਨਹੀਂ ਵਧਾ ਵਧਾ ਸਕਦਾ, ਕਿਉਂਕਿ ਕਈ ਮੈਨੂੰ ਲੱਗਦਾ ਕਈ ਬੱਚਿਆਂ 'ਚ ਪੋਟੈਂਸ਼ੀਅਲ ਹੈਗੇ ਆ ਨਾਰਮਲੀ ਵੀ, ਬਟ ਕੀ ਹੈ ਕਿ ਜਿਗਰਾ ਨਹੀਂ ਹੈਗਾ।
ਜੀ। ਹੂੰ। ਜੀ। ਹੂੰ। ਜੀ।
ਜੇ ਮੈਂ ਪ੍ਰੋਪਰ ਲੈਂਗੁਏਜ ਕਵਾਂ ਤਾਂ ਜਿਗਰਾ ਹੋਣਾ ਬਹੁਤ ਜ਼ਰੂਰੀ ਹੈ ਸਰ, ਤੇ ਉਹ ਸਾਡਾ ਖੁੱਲਦਾ ਹੈ ਜਦੋਂ ਅਸੀਂ ਪਾਰਟੀਸਪੇਟ ਕਰਦੇ ਹਾਂ ਕਿਤੇ।
ਹੂੰ। ਹੂੰ। ਜੀ। ਹੂੰ।
ਤੇ ਮੈਂ ਕਹੂੰਗੀ ਕਿ ਸਾਰੇ ਬੱਚਿਆਂ ਨੂੰ ਕਰਨਾ ਚਾਹੀਦਾ ਹੈ, ਸਪੈਸ਼ਲੀ ਕੁੜੀਆਂ ਨੂੰ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਸਹੀ ਨਹੀਂ ਹੈ ਨਾ, ਸਾਨੂੰ ਆਪਣੀ ਸੁਰੱਖਿਆ ਆਪ ਹੀ ਕਰਨੀ ਪੈਣੀ ਹੈ।
ਜੀ। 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 ਬਿਲਕੁਲ ਜੀ, ਬਿਲਕੁਲ।
ਤੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਸਪੋਰਟਸ ਕਰਨੀ ਚਾਹੀਦੀ ਹੈ।
ਜੀ।
ਤੇ ਵੈਸੇ ਵੀ ਕਿੱਕ ਬਾਕਸਿੰਗ ਬਹੁਤ ਪਿਆਰਾ ਗੇਮ ਹੈ, ਤੇ ਮੈਨੂੰ ਲੱਗਦਾ ਕਿ ਲੱਤਾਂ ਤਾਂ ਦੂਰੋਂ ਹੀ ਤੁਸੀਂ ਭੱਜ ਜਾਓ ਫਿਰ, ਜੇ ਤੁਸੀਂ ਨਹੀਂ ਵੀ ਲੜਨਾ ਸਰ, ਪਹਿਲਾ ਅਟੈਕ ਤਾਂ ਹੋਣਾ ਚਾਹੀਦਾ, ਤੇ ਇਹਦੇ ਨਾਲ ਕੌਨਫੀਡੈਂਸ ਬਹੁਤ ਵੱਧਦਾ।
ਜੀ। ਹੂੰ। ਜੀ। ਜੀ। ਬਿਲਕੁਲ।
ਜੇ ਮੈਂ ਤਾਂ ਕਹੂੰਗੀ ਵੈਸੇ ਕਿ ਤੁਸੀਂ ਕਿੱਕ ਬਾਕਸਿੰਗ ਜਾਂ ਬਾਕਸਿੰਗ ਕਰੋ, ਕਿਉਂਕਿ ਇਹ ਹੈਂਡ ਟੂ ਹੈਂਡ ਕੰਪੈਕਟ ਆ।
ਹੂੰ। ਬਿਲਕੁਲ।
ਜੇ ਤੁਸੀਂ ਨਹੀਂ ਵੀ ਕਰਨਾ, ਤੁਹਾਡੇ ਏਰੀਏ 'ਚ ਨਹੀਂ ਅਵੇਲੇਬਲ ਆ, ਤੁਸੀਂ ਤੁਹਾਡੇ ਕੋਲ ਜਿਹੜੀ ਸਪੋਰਟਸ ਅਵੇਲੇਬਲ ਆ ਉਹ ਕਰੋ, ਕਿਉਂਕਿ ਸਪੋਰਟਸ ਨਾਲ ਦਿਲ ਖੁੱਲ੍ਹਦਾ, ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ, ਤੇ ਤੁਹਾਨੂੰ ਇੱਕ ਅਲੱਗ ਲੈਵਲ ਦਾ ਤੁਹਾਨੂੰ ਕੌਨਫੀਡੈਂਸ ਆਉਂਦਾ ਜਦੋਂ ਅਸੀਂ ਬਾਹਰ ਜਾ ਕੇ ਖੇਡਦੇ ਹਾਂ, ਬਾਹਰ ਜਾ ਕੇ ਲੋਕਾਂ ਨਾਲ ਗੱਲਾਂ ਕਰਦੇ ਹਾਂ, ਤੇ ਸਾਨੂੰ ਇੱਕ ਕੌਨਫੀਡੈਂਸ ਵੀ ਆਉਂਦਾ, ਤਾਂ ਪਤਾ ਚੱਲਦਾ ਕਿ ਦੁਨੀਆ 'ਚ ਕਿੱਦਾਂ ਵਿਚਰਨਾ।
ਹੂੰ। ਜੀ। ਹੂੰ। ਜੀ। ਜੀ। ਹੂੰ। ਬਿਲਕੁਲ ਜੀ। ਹੂੰ ਹੂੰ।
ਤਾਂ ਮੈਂ ਤਾਂ ਕਹੂੰਗੀ ਕਿ ਸਾਰੇ ਬੱਚੇ ਜ਼ਰੂਰ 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 ਸਪੋਰਟਸ ਕਰਨ।
ਜੀ।
ਜੀ।
ਬਹੁਤ ਵਧੀਆ ਸੁਨੇਹਾ ਤੁਸੀਂ ਦਿੱਤਾ।
ਖੇਡਾਂ ਬਾਰੇ ਵੀ ਕਿ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਤੇ ਆਪਣੀ ਖੇਡ ਕਿਕ ਬਾਕਸਿੰਗ ਬਾਰੇ ਤੁਸੀਂ ਬਹੁਤ ਵਧੀਆ ਜਾਣਕਾਰੀ ਮੁਹੱਈਆ ਕਰਵਾਈ। ਸੀਮਿਤ ਸਮੇਂ ਦੇ ਵਿੱਚ ਬਹੁਤ ਕੁਝ ਇਸ ਖੇਡ ਬਾਰੇ ਦੱਸਿਆ। ਆਸ ਕਰਦੇ ਹਾਂ ਕਿ ਦਰਸ਼ਕਾਂ ਨੂੰ ਇਸ ਜਾਣਕਾਰੀ ਤੋਂ ਭਰਪੂਰ ਲਾਹਾ ਹੋਵੇਗਾ ਤੇ ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਆਏ, ਇਸ ਗੱਲਬਾਤ ਵਿੱਚ ਹਿੱਸਾ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਸੀਂ ਜੋ ਵੀ ਟੀਚੇ ਮਿੱਥੇ ਨੇ ਉਹਨਾਂ ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਜੀ। Thank you sir, thank you for inviting me.
ਇਹ ਸੀ ਅੱਜ ਦੀ ਗੱਲਬਾਤ ਖੇਡਾਂ ਬਾਰੇ, ਮੁੱਕੇਬਾਜ਼ੀ ਅਤੇ ਕਿਕ ਬਾਕਸਿੰਗ ਬਾਰੇ। ਆਸ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਬਾਰੇ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ ਤੇ ਤੁਹਾਨੂੰ ਇੱਕ ਵਾਰ ਫਿਰ ਚੇਤੇ ਕਰਾ ਦਈਏ ਕਿ ਖੇਡ ਸੰਸਾਰ ਵਾਂਗ DDPunjabi ਦੇ ਸਾਰੇ ਪ੍ਰੋਗਰਾਮਾਂ ਨੂੰ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਵੇਖ ਸਕਦੇ ਹੋ। DDPunjabi ਦੇ YouTube channel ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਸੇ ਤਰ੍ਹਾਂ DDPunjabi ਦੇ Facebook page ਨੂੰ ਲਾਈਕ ਅਤੇ ਫੋਲੋ ਵੀ ਤੁਸੀਂ ਕਰ ਸਕਦੇ ਹੋ ਤੇ Instagram ਦੇ ਉੱਪਰ ਵੀ ਤੁਸੀਂ DDPunjabi ਦੇ ਨਾਲ ਜੁੜ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।